ਮੈਂ ਕਹਿੰਦਾ ਯਾਰ ਉਰੇ ਸਾਫ਼ ਰੱਖੋ ਇਹਦੇ ਥੱਲੇ ਹੈ ਆ ਜਾਮਣ ਥੱਲੇ ਸਾਫ਼ ਰੱਖੋ।
ਆਹ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਆਹ ਮੈਂ ਕਹਿੰਦਾ ਛਾਂ ਸਾਫ਼ ਰੱਖੋ, ਸਾਫ਼ ਹੀ ਹੈ। ਆ ਛਾਵਾਂ ਬਹੁਤ ਟੌਪ ਦੀ ਆ ਉਰੇ
ਉਰੇ ਬਹੁਤ ਵਧੀਆ, ਹਾਂ ਛਾਵਾਂ ਬਹੁਤ ਸੋਹਣੀਆਂ
ਇਹਨੂੰ ਮੈਂ ਕਹਿੰਦਾ ਸਾਫ਼ ਰੱਖੋ ਮਾਤਾ,
ਹੈ।
ਆ। ਉਹ ਤਾਂ ਢੇਰ ਤਾਂ ਉਧਰ ਹੀ ਰਹਿ ਗਿਆ,
ਕਹਿੰਦੇ ਹਵਾ ਬਹੁਤ ਆਉਂਦੀ ਜਾਂਦੀ ਉਰੇ,
ਉਰੇ ਵੀ ਨਹੀਂ ਕਰਨਾ, ਇੱਥੇ ਇੱਥੇ ਲਾ ਲਿਓ ਜਿਹੜਾ ਕੋਈ ਲਾਉਣਾ, ਉਹ ਉਹਦੇ ਥੱਲੇ ਜ਼ਿਆਦਾ ਵਧੀਆ ਹੈ। ਜਿਹੜੀ ਆ ਉਹ ਆ
ਢੇਰ ਤਾਂ ਉਹੀ ਬਹੁਤ ਉੱਧਰ।
ਢੇਰ ਤਾਂ ਉਹ ਖੁੰਝੇ ਜੇ ਆਈ ਜਾਣਾ।
ਯਾਰ, ਉਹਦੇ ਥੱਲੇ ਬਹੁਤ ਜ਼ਿਆਦਾ ਛਾਂ ਆ ਜਿਹੜੀ ਆਹ ਖੜੀ ਇੱਧਰ, ਇਹਨੂੰ ਸਾਲੀ ਰੂਟਾ ਮੀਟਰ ਬਾਹਰ
ਆ ਇਹਦੀ ਛਤਰੀ ਬਹੁਤ
ਹੂੰ
ਹੈਨਾ।
ਸਾਫ਼ ਕਰ ਦੇਣਾ ਹਲਦੀ ਜਿਹੀ ਕਟਾ ਕੇ
ਇੰਨਾ ਕਿ ਜਾਉਂਗਾ ਜਾਂ ਛੱਡ ਲਵਾਂ ਇੰਨਾ ਕੁ।
ਰੋਟਾਵੇਟਰ ਨਾ ਪਾਈ, ਪਹਿਲਾਂ ਮੰਮੀ ਨੂੰ ਪੁੱਛ ਲਿਓ, ਉਹਨੇ ਕੁਝ ਲਾਇਆ ਹੋਇਆ ਉੱਥੇ।
ਉਹ ਨਹੀਂ ਆ ਉਨੀ ਕਾ ਅੰਬ ਦੇ ਬਰਾਬਰ ਇੱਕ ਨਹੀਂ ਕਰਾ ਲੈਣੀ ਬਸ,
ਹਾਂ ਉਹ ਤਾਂ ਇੱਕ ਨਹੀਂ ਸਾਫ ਬੋਲੇ ਤੇ ਸਾਫ ਕਰਾ ਦੀ ਯਾਰ ਇੰਨੀ ਕ। ਹਾਂ ਹਾਂ
ਬੈਠਣੇ ਨੂੰ ਕਰਾ ਲੈਣੀ ਬਾਈ ਉਹ
ਸਾਫ਼ ਰਹੂਗਾ ਸਾਲਾ ਬੰਦਾ, ਹਵਾ 'ਚ ਬੈਠ ਜਾਂਦਾ। ਨਾਲੇ ਭਾਈ ਇਹਨੇ ਕਿਆ ਕਹਿੰਦਾ ਖੜ ਲਿਆ ਉਹ,
ਹਲਦੀ ਤਾਂ ਨਹੀਂ ਕਿਹੜੇ ਨੇ
ਉਹਨੇ ਕਹਿੰਦਾ ਫਿਰ ਮੇਰਾ ਕੋਈ ਬਦਲ ਕਰ ਲੱਗ ਜਾਣਾ ਮੈਂ
ਲੈ ਟਰਾਲਾ ਨਹੀਂ ਮੋੜਨਾ ਉੱਥੇ ਤਾਂ ਗੱਡੇ ਨਹੀਂ ਹੋਣੀ ਉਹ ਹੁਣ।
ਲੈ ਨਾ ਹੁਣ ਪੱਟੂਗਾ ਭਾਈ ਉੱਥੇ ਦੇ।
ਇਹ ਤਾਂ ਉੱਥੇ ਹੀ ਜਾਊਂ।
ਇਹ ਤਾਂ ਇੱਥੇ ਉਹ ਟਰਾਲਾ ਮੁੜਨਾ ਉਰੇ ਹਲੇ ਬਾਅਦ ਚ
ਹਾਂ ਇਹ ਨਹੀਂ ਇੱਥੇ ਲੋਟ ਆਉਣੀ, ਇਹਨੂੰ ਪੱਟ, ਇਹਨੂੰ ਤਾਂ ਉੱਥੇ ਉਹ ਦੂਈ ਮੋਟਰ ਪਰ ਪਹੁੰਚਾ
ਇਹਨੂੰ ਵੱਢ ਥਲੀ ਨੂੰ ਮੈਂ ਕੁਆੜੀਆ ਬੁਲਾਉਂਦਾ ਰੇੜੀ ਵਾਲਾ, ਇਹਨੂੰ ਤੂੰ ਬੁਲਾਤਾ। ਆਹ ਠੀਕ ਹੈ ਗੱਲ, ਸਾਲ ਹੋ ਗਿਆ ਖੜੀ ਨੂੰ।
ਨਾ ਕੁਹਾੜੀ।
ਹਾਂ ਟਰਾਲਾ ਮੁੜਦਾ ਦੇਖਦੇ ਤੇ ਬਾਅਦ ਕਰੂੰਗੇ ਕੰਮ
ਟਰੇਲਰ ਮੁੜੇ ਜਾਣਾ, ਟਰੇਲਰ ਸਾਹਮਣੇ ਜਾਣਾ ਉੱਥੇ ਜਿੱਥੇ ਖੜੇ ਹੁਣ ਬੈਕ ਆ ਉੱਥੇ ਤੇ ਸਿੱਧਾ ਐ ਮੁੜ ਜਾਣਾ ਬਸ ਅੰਦਰ
ਨਹੀਂ ਮੁੜਨਾ।
ਮੁੜੂਗਾ।
ਤੈਨੂੰ ਦੱਸਤਾ ਤਜਰਬਾ ਹੀ ਆ ਇਹ,
ਹੱਦ ਹੋ ਗਈ ਸਾਲੀ, ਦੇਖ ਲਈ ਇਹਨੂੰ ਫੁੱਟੇ ਬਦਲਣਾ, ਡੇਢ ਫੁੱਟੇ ਬਦਲਣਾ ਇਹਨੂੰ।
ਇਹੀ ਨਹੀਂ ਤਾਂ ਮੁੜਦਾ ਉਦਣ।
ਮੁੜਦਾ ਕਾਹਦੇ ਨਹੀਂ ਤਾਂ ਸਮਾਨ ਤਾਂ ਸਾਲਾ ਪਹਿਲਾਂ ਉਹ ਖੜਾ ਤਾ, ਇੱਧਰ ਆ ਖੜਾ ਤਾ, ਮੁੜਨਾ ਕਿਆ ਤਾ ਉੱਥੇ।
ਆ ਦਿਖਾ ਭਾਈ ਖੇਤੀ ਬਿਨਾਂ ਰੇਹ ਸਪਰੇਅ ਵਾਲੀ।
ਦੇਖ ਲਈ ਖੇਤੀ, ਪਾਣੀ ਅੱਜ ਲਾਇਆ ਪਹਿਲਾਂ ਇਹਨੂੰ, ਮੀਂਹ ਪਿਆ ਨਹੀਂ ਪਾਣੀ ਛੱਡਤਾ ਅੱਜ ਕਣਕ ਨੂੰ ਬਈ।
ਅਮਨਦੀਪ ਕਹਿੰਦਾ, ਅਮਨਦੀਪ ਕਹਿੰਦਾ ਤਾਂ ਕਹਿੰਦਾ ਪਾਣੀ ਇਹਨੂੰ ਲਾਇਆ ਨਹੀਂ।
ਹਾਂ
ਮੈਂ ਕਿਹਾ ਚਾਚੇ ਨੇ ਕਿਹਾ ਤਾਂ ਹੈਗਾ ਤਾਂ ਵੀ ਬਿਨਾਂ ਰੇ ਬਿਨਾਂ ਸਪਰੇ ਬਿਨਾਂ ਪਾਣੀ ਤੇ ਹੋਣੀ ਆ ਇਹ।
ਮੈਂ ਕਿਹਾ ਲਾ ਦੀ ਇੱਕ
ਯਾਰ ਫੇਰ ਵੀ ਠੀਕ ਆ ਕਰ ਜੀ, ਗੌਰ ਵੀ ਨਹੀਂ ਕਰੀ ਅਸੀਂ ਤਾਂ।
ਕਿ ਪਾਣੀ ਲਾਉਣਾ ਇਹਨਾਂ ਨੂੰ, ਹੁਣ ਆਹ ਇੱਕੇ ਲੱਗਿਆ
ਹੋ
ਹੂੰ
ਬਸ
ਮੈਂ ਤਾਂ ਗੌਰ ਵੀ ਨਹੀਂ ਕਰੀ ਇਹਦੀ, ਲਾ ਕੇ ਛੱਡਤੀ ਬਸ ਆਏ, ਪਾਣੀ ਵੀ ਨਹੀਂ ਲੱਗਿਆ ਵਿਚਾਰੀ।
ਪਾਣੀ ਦਾ ਹੁਣ ਲਾ ਦੀ ਇੱਕ ਇਹਨੂੰ। ਪਾਣੀ ਹੁਣ ਸਾਰੀਆਂ ਕਣਕਾਂ ਮੰਗਦੀਆਂ ਯਾਰ, ਧੜਕੋ ਜਿਵੇਂ ਫਸਿਆ ਪਿਆ ਕੰਮ, ਕੋਈ ਕਹਿੰਦਾ ਹਵਾ ਫਿਰ ਜੇ ਨਹੀਂ, ਕੋਈ ਕੁਛ ਖਾਲਾ ਸਭ ਨੇ ਸਵਾਰਤੀਆਂ। ਹੁਣ ਲਾਈਟ ਨੂੰ ਦੇਖਦੇ ਆ ਜਮਾਨਾ ਸਾਰੀ, ਪਾਣੀ ਲੱਗਣਾ ਨਹੀਂ ਨੇ ਭੜਕ ਜਾਣਾ ਉੱਥੇ, ਸਮਝਿਆ?
ਹੂੰ ਮੀਂਹ ਤਾਂ ਭੱਜ ਗਿਆ।
ਮੀਂਹ ਤਾਂ ਗਿਆ ਵਡ, ਬਸ ਹਵਾ ਕੰਟਰੋਲ ਰਹੇ ਬਸ। ਰਾਤ ਨੂੰ ਚਲਾ ਕੇ ਫਾਇਦਾ ਪਾਣੀ ਹੁਣ ਹੈ ਕਿ ਨਹੀਂ?
ਹੂੰ
ਰਾਤ ਨੂੰ ਲਾ ਦੇਣਾ। ਕਿੰਨਾ ਕੁ ਵੱਢਣਾ ਪਸੀਨਾ ਨਾ ਜਾਂ ਤੋਏ ਲੱਗੇ ਵੇ ਬੋਲਾ ਰਹੇ। ਅਮਨਦੀਪ ਅਮਨਦੀਪ ਤਾਂ ਮੈਨੂੰ ਖਿਜਾ ਪਾ ਲੱਗਦਾ ਪੂਰਾ, ਹੁਣ ਤਾਂ ਸੁੱਤਾ ਪਿਆ ਠਾਲਤਾ ਆਪਣਾ।
ਯਾਰ ਆਈ ਨਾ ਵਿਛਾ ਦੇਵੇ
ਤੇ ਆ ਤਾਂ ਉੱਪਰ ਆ ਕੇ ਹਾਂ ਤੇਰਾ
ਆ
ਯਾਰ, ਇੱਕ ਤਾਂ ਦਿਨ
ਨਾਂ ਲਿਆ, ਮੈਂ ਕਿਹੜੇ ਮੈਂ ਆਪਣਾ ਲਿਆ।
ਆ
ਮੈਂ ਕਿਹਾ ਚਾਚੇ ਦਾ ਫੋਨ ਆਇਆ, ਕਹਿੰਦਾ ਕੱਖ ਵੱਢ ਲਓ।
ਹੁੰਦਾ ਕੋਈ
ਦੇਖਿਆ ਲੱਗਿਆ ਮੁੰਡਾ ਫੱਕਰ ਬੋਲੇ ਦਾ ਜੱਪਾ ਕਿਹੜਾ
ਅੱਛਾ ਉਹ ਵੱਢਣ ਲੱਗਾ ਵਾ, ਗੋਲਾ ਢੋਣ ਲਾਇਆ ਵਾ
ਢੋਲ ਲਾ।
ਹਾਂ
ਮੈਂ ਤਾਂ ਕਿ ਖੜ ਜਾ ਮੈਂ ਇਹਨੂੰ। ਓ ਅਮਨਦੀਪ ਓਏ ਮੈਂ ਕਿਹਾ ਸੁਣਨਾ ਇੱਧਰ ਸਾਲਾ ਭੈਣ ਨਾ ਤੇ ਕੋਲ ਤੋਂ ਸਰਾਣੇ ਚੱਕ ਲਈ ਜਾ ਕੁਛ, ਹੈੱਡਫੋਨ ਲਾ ਕੇ ਬਹਿ ਜਾਂਦੇ ਆ।
ਉਹਦੇ ਹੈੱਡਫੋਨ ਲਾਏ ਵੇ ਆ, ਸੁਣਨਾ ਨਹੀਂ ਉਹਨੂੰ।
ਇਹਨੂੰ ਕਹਿੰਦੇ ਦੋ ਦਿਨ ਦੇ ਵੱਢ ਲਓ,
ਚੱਲ ਉੱਥੇ ਹੀ ਚੱਲਦੇ ਦੇਖ ਯਾਰ।
ਚੱਲ ਆ ਜਾ ਨਿਕਲ।
ਕੱਢਣੇ ਨੂੰ।
ਲੈ ਭਾਈ ਇੱਧਰ ਇਹਨੂੰ ਵੀ ਝਾੜੀਏ ਘਮਾਈਏ ਲੀਰ ਲੂਰ ਜੀ ਦੇ ਪਰ ਹਨਾ।
ਹਾਂ ਹਾਂ, ਸਰੋਂ ਹੋ ਗਈ ਮੇਰੇ ਵਾਲੀ।
ਆਪਾਂ ਫੱਟਾ ਨਹੀਂ ਕੱਢਣਾ ਇਹਨੂੰ ਇਸੋਂ, ਮਿੰਜਾ ਰੱਖ ਕੇ ਕੱਢ ਲੈਣੀ, ਆਪਣੀ ਉਹ ਕੱਢਣੀ
ਅੱਛਾ
ਲੈ
ਹੈ।
ਆ ਲੈ,
ਮਜ਼ਾਕ ਲੈ ਲੈ ਫੱਟਾ ਤਾਂ ਲਾਉਣਾ ਹੀ ਪੈਣਾ।
ਆ ਬੜੀ ਕਾ ਗੱਲ ਲੈ ਆ ਤਾਂ ਫੱਟਾ ਕੱਢ ਲਾਉਣਾ ਫੇਰ ਵੀ ਖੋਲਦੇ ਇਹਨੂੰ ਇਹ। ਓ
ਉਹ ਯਾਰ ਤੂੰ ਇਹਨੂੰ ਰਹਿਣ ਦੇ, ਖੜਾ ਚਲਾਉਣੇ ਨੂੰ ਐਤਕੀ ਇਹਨੂੰ ਅੰਦਰ ਲਾ ਕੇ ਤਰਪਾਲ ਖੜਾ
ਨਾ ਨਾ ਆਪਾਂ ਨੇ ਕਿਹਾ ਕਿਰਾਇਆ ਕਰਨਾ, ਕਿਰਾਇਆ ਨਹੀਂ ਕਰਨਾ ਹੈਗਾ, ਆਪਣੀ ਆਪਣੀ ਤਾਂ
ਉਹ ਸਰੋਂ ਤਾਂ ਕੱਢਣੀ ਆ, ਮੇਰੇ ਵਾਲੀ ਕਣਕ ਕੱਢਣੀ ਆ। ਹਾਂ
ਆ, ਤੇਰੀ ਉਹ ਬੂਟਿਆਂ ਵਾਲੀ ਕਣਕ ਕੱਢਣੀ ਦੇ ਨਾਲ, ਹੋਰ ਨਹੀਂ ਮੈਂ ਕੋਈ ਵੀ ਕੱਢਣੀ।
ਕੱਢਣੀ ਉਹ ਹੈ, ਆਪਣੀ ਆਪਣੀ ਕੱਢਣੀ ਬਸ।
ਰਹਿਣ ਦੇ ਬਸ ਫਿਰ।
ਉਹ ਆਪਣੀ ਆਪਣੀ ਯਾਰ,
ਆ ਕੱਢ ਲੈਣੀ ਆ ਬਾ ਆਪਣੇ ਆ ਦੋ
ਹਾਂ
ਆਪਣੀ ਜਵੀ ਹੋ ਗਈ, ਜਵੀ ਰੱਖੀ ਵੀ ਆ ਮੈਂ, ਜਵੀ ਹੋ ਗਈ ਸਾਡੀ, ਤੇਰੀ ਕਣਕ ਹੋ ਗਈ, ਆ ਕੇ
ਬਾ ਠੀਕ ਆ।
ਬਸ, ਉਹਤੇ ਬਾਅਦ ਇਹਨੂੰ ਖੜਾ ਦੇਣਾ ਬਸ ਜਦ ਫੇਰ
ਪੂਲ ਵਾਲੇ ਆਪਣੇ, ਪੂਲ ਵਾਲੇ ਹੋ ਗਏ ਆਪਣੇ, ਵਾਹੀ ਕੱਢਣੀ ਹੈ।
ਹਾਂ ਆਹੀ ਆ ਬਸ,
ਕੋਈ ਫਾਇਦਾ
ਕਿਰਾਏ ਵਾਲਾ ਕੰਮ ਕੋਈ ਨਹੀਂ ਕਰਨਾ ਹੈਗਾ,
ਰਹਿਣ ਦੇ।
ਵਿੱਗਾ ਵੀ ਨਹੀਂ ਕੱਢਣਾ ਕਿਰਾਏ ਪਰ ਤਾਂ ਮੈਂ।
ਠੀਕ ਨਹੀਂ? ਹੁਣ ਵੀ ਐਂ ਕਰੀ ਜਾਂਦਾ, ਹਾਏ ਹਾਏ
ਤੇਰਾ ਤਾਂ ਤੇਰਾ ਬਚਾਅ ਹੋ ਗਿਆ, ਹੱਥੇ ਖੋਲਿਆ ਤਾਂ ਸਾਲਾ ਮੇਰਾ ਤਾਂ
ਆਇਆ ਆਇਆ, ਸੁੱਕਾ ਹੀ ਆ, ਉਹ ਸੁੱਕਾ ਹੀ ਆ ਜਾ, ਉਹ ਤੂੰ ਮਿਲ ਗਿਆ, ਸੁੱਕਾ ਹੀ ਆ ਜਾ। ਕਿਆ ਬਣਦੀ ਆ
ਇਹਦੇ ਬਸ ਹੁਣ ਕੱਢ ਕੇ ਨਾ ਇਹਨੂੰ ਇੱਟਾਂ ਪਰ ਲਾ ਕੇ ਖੜਾ ਦੇਣਾ ਉੱਧਰ, ਇੱਥੇ ਹੀ ਖੜਾ ਦੂੰਗਾ ਪਿੱਛੇ ਨੂੰ ਕਰਕੇ ਸਾਲੀ
ਇਹਨੂੰ? ਤੂੰ ਵੀ ਖੜਾ
ਓਹੋ ਐਂ ਕਰਾਂਗੇ, ਆ ਟੀਨਾਂ ਪਈਆਂ ਹੀ ਆ ਮੂਹਰੇ ਨੂੰ, ਮੈਂ ਪਵਾ ਦੂੰਗਾ ਇਹਨੂੰ ਮੂਹਰੇ ਵੈਲਡ ਕਰਾ ਕੇ, ਹੋਰ ਇੱਥੇ ਤੱਕ ਆ ਜਾਣੀਆਂ।
ਜਗ੍ਹਾ ਅੱਗੇ ਦਾ। ਹਾਂ ਪਵਾ ਲੈ ਯਾਰ, ਉਹਦੇ ਖੜ ਜੇ ਕਰੂੰਗਾ ਕੋਈ ਰੂਡਾ ਰਾਟਾ ਬੀਟ ਤੇ ਖੜ ਜੂਗਾ, ਰੇਤਾ ਦਾ ਹੋ ਹੂੰ ਆਹਾ
ਆਹੋ ਪਈਆਂ ਹੀ ਆ, ਖਰਾਬ ਹੋ ਰਹੀਆਂ ਇੱਥੇ। ਹਾਂ ਆ ਵੀ ਪਈਆਂ ਦੋ, ਉਹ ਪਈਆਂ ਅੰਦਰ, ਕਿੰਨੀਆਂ ਤਾਂ ਪਈਆਂ
ਉਹ ਆ ਦੇ ਵਧੀਆ ਏ।
ਹਨਾ।
ਹੂੰ
ਇੱਧਰ ਨੂੰ ਕਿਹੜਾ ਮੂਹਰੇ ਸਪੋਰਟ ਲਾਉਣ ਦੀ ਲੋੜ ਹੈ, ਰੱਖਣੀ ਹਵਾ 'ਚ ਆ ਜਾਣੀਆਂ।
ਲੋੜੇ ਨਹੀਂ ਹੈਗੀ, ਐਂ ਖੜ ਜਣੀ ਉਹ ਗਾਡਰੀਆਂ ਨਹੀਂ ਖੜਾ ਦੇਣੀ।
ਬਾ ਠੀਕ ਆ।
ਉਹ ਤੇਰੇ ਕੋਲ ਵੀ ਤਾਂ ਟੀਨਾਂ ਪਈਆਂ ਦੀਆਂ ਪੈਪਾਂ ਜੀਆਂ
ਕਿਹੜੀਆਂ
ਪੱਥਰ ਦੀਆਂ ਹੀ।
ਪੱਥਰ ਦੀਆਂ? ਤੈਨੂੰ ਕਹੀ ਤਾਂ ਜਾਂਦਾ ਵੀ ਟੀਨਾਂ ਉਹ ਪਈਆਂ।
ਇਹਦੇ ਨਾਲ ਫਸਲਾ ਮਾਰ ਲੈ ਯਾਰ, ਉਹ ਇਹਦੇ ਕੋਲ ਪੱਥਰ ਦੀਆਂ ਟੀਨਾਂ
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਈਆਂ, ਉਹ ਤੱਕ ਵਧਾ ਲਾਏ ਉਹ
ਮਿਲੋ ਜੀ, ਕਵਾਇਤ ਦੀ ਡਰਾਈਵਰੀ ਕਰਦਾ ਦਾਤ ਨਾਲ ਹੁਣ। ਓਏ ਮੇਰੀ ਗੱਲ ਸੁਣ, ਕਾ ਵੱਡੀਆਂ ਹੁਣ ਪੰਡਾ ਤੈਂ ਹੈ?
ਪੰਜ ਪੰਜ। ਹੁਣ ਮੇਰੀ ਗੱਲ ਸੁਣ, ਮੇਰੇ ਦੋ ਤਿੰਨ ਪੰਡਾਂ ਸਟਾ ਦੀ ਤੂੜੀ ਦੀਆਂ ਉੱਤੇ।
ਮੇਰੀ ਗੱਲ ਸੁਣ, ਉਹਨੂੰ ਲੈਣਾ, ਉਹਨੇ ਨਹਾਉਣਾ ਹੁਣ, ਉਹਨੇ ਨਹਾਉਣਾ ਉਹਨੇ, ਮੈਂ ਉਹਨੂੰ
ਉਹ ਮੇਰੀ ਸੁਣ ਪਹਿਲਾਂ, ਉਹ ਤੂੰ ਮੇਰੀ ਸੁਣ। ਉਹ ਫਿਰ ਮੋਟਰ ਚੱਲਣੀ ਉਹ ਹਲੇ।
ਤੇਰੀ ਜੀਭ ਲਾਲ ਕਾਤੇ ਆ?
ਨਹੀਂ ਨਹੀਂ ਬਾਅਦ ਮਾ
ਜੀਭ ਲਾਲ ਕਾਤੇ ਤੇਰੀ?
ਪਾਨ ਪੂਨ ਤਾਂ ਨਹੀਂ ਖਾਂਦਾ ਇਹ ਤੇ?
ਆਓ ਉਹਦੇ ਉਹ ਕੱਢੀ ਕੱਢੀ।
ਉਹ ਮੈਂ ਠੰਡਾ ਵੀ ਆਇਆ ਯਾਰ,
ਉਹ
ਠੰਡਾ ਕਿਹੜੇ ਰੰਗ ਦਾ ਸਾਲਾ ਇਹ?
ਠੰਡਾ ਥੋੜਾ ਹੁੰਦਾ, ਗੁਲਾਬੀ ਰੰਗ ਦਾ ਕਹਿੰਦਾ।
ਹਾਂ ਆ ਕੱਢ ਜੀਭ, ਜੀਭ ਕੱਢ, ਉਹ ਜੀਭ ਕੱਢੀ ਦਾ।
ਪਤਾ ਨਹੀਂ ਬਿੱਲੂ ਇਹ ਨਵੀਂ ਆਈਟਮ ਆਈ ਹੈ,
ਆ ਦੇਖੋ ਬਿੱਲੂ
ਓਏ ਨਵੀਂ ਸਟਿੰਗ ਵੀ ਆਇਆ ਹੁਣ, ਇਹ ਸਟਿੰਗ ਵੀ ਕੇ ਆਇਆ।
ਹਾਜ਼ਰ ਜੀਭ ਦਾ ਦੇਖ ਲਾ,
ਪਤਾ ਨਹੀਂ ਕਿਹੜਾ ਤਸਾਲਾ ਹੈ ਸਵਾਦ ਦਾ, ਮੈਂ ਉਹ ਪੀ
ਅਬੇ ਕਿਆ
ਸਵਾਦ ਸਵਾਦ ਤਾਂ ਹੋਣਾ ਹੀ ਆ।
ਆਇਆ।
ਉਹ ਬਾਅਦ ਚ ਨਾ ਲੂਗਾ ਉਹ ਤੇਰੀ ਵੀ ਤਾਂ ਤੂੜੀ ਬਣ।
ਦੇਖ ਲੈ ਉਹ ਮੇਰੀ ਗੱਲ ਸੁਣ ਲੈ, ਸ਼ਾਮ ਨੂੰ ਕਰ ਦੂਗਾ ਤੂੜੀ, ਹੁਣ ਨਾ ਪੰਗਾ ਲੈ ਤੂੜੀ ਦਾ, ਉਹਨੂੰ ਨਹਾ ਲੈਣ ਦੇ, ਉਹਨੂੰ ਆਰਾਮ ਕਰ ਲੈਣ ਦੇ ਘੰਟਾ।
ਇਹ ਮੜਾ
ਹਾਂ
ਕਰ ਲਾ ਤੇ ਯਾਰ
ਹਾਂ ਸ਼ਾਮ ਨੂੰ ਕਰ ਦੂਗਾ ਪੰਡਾ, ਜਿਹੜੇ ਦੋ ਚਾਰ ਸਰਾਉਣੀਆਂ ਪੈਰ ਉੱਪਰ ਚੜਾ ਦੇ।
ਚੱਲ ਰਹਿਣ ਦੇ ਫਿਰ। ਨਹੀਂ ਹੁਣ ਕਣਕ ਨੂੰ ਛੱਡਣਾ ਕਿ ਬਰਸੀਨ ਨੂੰ?
ਉਹ ਰਹਿ ਤੈਨੂੰ
ਦੋਨਾਂ ਨੂੰ ਚੱਲਦਾ।
ਰੰਗ ਤਾਰਨਾ ਰਹਿਣ ਦੇ
ਆ
ਉਹ ਖਾਲ ਕਰਿਆ ਸਾਫ ਉਹ।
ਕਰਤੀ ਖਾਲ ਤਾਂ ਸਾਫ਼ ਕਰਤੀ, ਹੁਣ ਲਾਈਟ ਨੂੰ ਦੇਖਦੇ ਕਿੱਦਣ ਆਉਂਦੀ ਹੈ।
ਨਾ। ਲੇਜ਼ਰ ਹੁਣ ਵੀ ਚੱਲੀ ਜਾਂਦਾ।
ਲਾਹੌਰ ਇਹਦਾ ਬਾਰਾਂ ਮਹੀਨੇ ਤੀਹ ਦਿਨ ਕੰਮ ਚੱਲੀ ਜਾਂਦਾ ਇਹਦਾ, ਆਪਣੇ ਕਾਹਤੇ ਚੱਲਦਾ ਬੂਟਿਆਂ ਕਰਕੇ, ਕੋਈ ਅੱਗੇ ਪਿੱਛੇ ਖੇਤ ਪੱਟ ਹੋਇਆ ਜਿਹਨੇ ਹੁਣ ਆਲੂ ਵਾਲੇ ਮੱਕੀ ਬੀਜਣ ਦੀ ਉਹ ਚੱਲਦੀ ਹੋਈ
ਹਾਂ ਜਿੱਦਾਂ ਫੋਟਾਂ ਕਰਕੇ ਆ।
ਹੁਣ ਇਹਦਾ ਸੀਜ਼ਨ ਲਾਉਣਾ ਕੱਟ ਕੇ,
ਕੰਪਿਊਟਰ, ਇਹਦਾ ਤਾਂ ਬਾਰਾਂ ਮਹੀਨੇ ਤੀਹ ਦਿਨ ਕੰਮ ਚੱਲੀ ਜਾਂਦਾ।
ਇਹਦਾ ਜੀਰੀ 'ਚ ਸੀਜ਼ਨ ਲਾਉਣਾ ਕੱਟ ਕੇ ਹੁਣ ਕੰਮ ਵਾਧੂ ਆਪਣੇ ਕੋਲ।
ਤਾਂ ਮਿਲੀ ਜਾਂਦਾ।
ਠੀਕ ਆ। ਅਮਨ ਦੇ ਵੀ ਟੂਲ ਦੋ ਬਰਾਬਰ ਲੱਗੇ ਵੇ ਉਹਦੇ, ਉਹ ਸਾਜਦੇ ਨਹੀਂ ਹੈਗੇ, ਬਰਾਬਰ ਲੱਗੇ ਵੇ ਟੂਲ।
ਕਿਆ?
ਉਧਰਲਾ ਟੂਲ ਸਾਹਮਣੇ ਉਹਦੇ, ਇੱਧਰਲਾ ਸਾਹਮਣੇ, ਦੋਨੇ ਐਨ ਬਰਾਬਰ ਹੈ।
ਹਾਂ, ਵਧੀਆ ਲੱਗਦਾ। ਹਾਂ
ਜਿਹੜੀ ਉਹ ਟੂਲ ਬੜਾ ਚਾਰ ਫੁੱਟ ਦਾ, ਚਾਰ ਦਸ ਵੀ, ਇਹ ਛੋਟਾ।
ਹਾਂ, ਉਹਦੀ ਉਹ ਬੜੀ।
ਉਹ ਲੱਗਦਾ ਬਰਾਬਰੇ ਹੁੰਦਾ, ਗਾਡਰੀ 'ਚ ਲੱਗਣਾ ਉਹ ਤਾਂ, ਗਾਡਰੀ ਨੂੰ ਗਾਡਰੀ ਸਿੱਧੀ
ਹਾਂ
ਹਾਂ, ਉਹ ਫਿਰ
ਸਾਰੀ ਟਰ ਬਰਾਬਰ ਹੀ ਲੱਗਦੇ ਟੂਲ।
ਨਹੀਂ ਬਰਾਬਰ ਨਹੀਂ। ਹੁਣ ਮੇਰੀ ਗੱਲ ਸੁਣ ਲੈ, ਇਹਦਾ ਟੂਲ ਨਾ ਪਿੱਛੇ ਨੂੰ ਹੱਥ ਥਾਈ ਹੈ, ਉਹਦੇ ਥਾਈ ਚਲੇਗਾ ਥੱਲੇ ਗੱਟ ਥਾਈ।
ਇਹਨੂੰ ਇੱਕ ਸਾਈਡ
ਲੰਬਾ ਪਤਾ ਕਿੰਨਾ ਹੈ? ਚਾਹੇ ਸਾਲਾ ਛੋਟਾ ਲੋਟ ਬਿਸਤਰਾ ਫਸਾ ਦੇ ਇਹਦੇ ਚ।
ਲੰਬਾ ਹੀ ਲਵਾਉਣਾ ਆਪਾਂ ਨੇ
ਹਾਂ, ਇੱਕ ਹੁੰਦਾ ਛੋਟਾ ਟੂਲ ਹੈ,
ਤਾਂ ਬਹੁਤ ਲੰਬਾ ਹੋਣਾ ਫਿਰ।
ਬਹੁਤ ਲੰਬਾ ਟੂਲ ਹੈ ਤਾਂ ਇਹਦਾ ਬੰਦਾ ਪਾ ਦੇ ਵਿੱਚ ਹੀ ਤੂੰ ਲਵੜ
ਅੱਛਾ, ਤੇ ਮੰਜੀ ਲਵਾਉਂਦੇ ਹੀ ਨਹੀਂ ਇਹ ਜਿਹੇ ਟੂਲ।
ਆਵੜ ਮਿੱਜੀ
ਵਿੱਚ ਪੈ ਗਏ ਹੈ।
ਵਿੱਚੇ ਪੈ ਜਾ ਜਾ ਕੇ।
ਸਾਲੀ ਲੋਟ, ਉਹ ਮਿੰਜੀ ਵੀ ਦੂਏ ਲੋਟ ਚਾਹੀਦੀ ਹੈ। ਹਲੇ ਕੁੱਕਣਾ ਮਿਸਤਰੀ ਨੇ ਕਾਢ ਕੱਢੀ ਨਹੀਂ ਹੈਗੀ ਵੀ ਸਾਲੀ ਬਿਸਤਰਾ ਬੇੜ ਪਸਾਣੇ ਕਸਿਆ ਕਸਾਇਆ ਵਿੱਚ ਵੜ ਜਵੇ ਇੱਧਰ ਨੂੰ
ਆਹੋ ਫਿਰ
ਨਹੀਂ ਹੋ ਤਾਂ ਸਕਦੀ ਆ ਜੇ ਟੂਲ ਨਾ ਹੋਵੇ।
ਇੱਧਰ।
ਹਾਂ, ਫਿਰ ਇੱਧਰ ਨੂੰ ਫਿਰ ਉੱਥੇ ਬ- ਗੋਹਾ ਮੋਕਾਂ ਪਰ ਚੜਨਾ ਟਰੈਕਟਰ ਨੇ ਗੈਂ ਵਾਲੀਆਂ ਪਰ, ਫਿਰ ਬਿਸਤਰੇ ਪਰ ਲਿਬੜੇ ਆ ਟਾਇਰਾਂ ਨਾਲ ਹਨਾ।
ਹਾਂ, ਉਹ ਵੀ ਆ ਨਾ, ਉਹ ਵੀ ਆ। ਜ਼ਿਆਦਾ ਵੀ ਕਵਰ ਹੋਵੇ ਉੱਪਰ।
ਓ ਯਾਰ ਇਹ ਤਾਂ ਮਰੀ ਜਾਂਦਾ।
ਟੂਲ ਕਰਕੇ ਨਹੀਂ ਹੋ ਸਕਦਾ, ਟੂਲ ਟੂਲ ਵੀ ਆ ਨਾ, ਟੂਲ ਜੇ ਨਾ ਹੋਵੇ ਫੇਰ ਤਾਂ ਹੋ ਜਾਵੇ।
ਮੱਕੜੀਆਂ ਪਤਾ ਕਿੰਨੀਆਂ ਯਾਰ ਗੰਨੇ ਪਰ,
ਨਹੀਂ, ਇੱਕ ਫਿਰ ਹੋਰ ਵੀ ਕੰਮ ਹੋਣਾ,
ਹੂੰ।
ਫਿਰ ਟੂਲ ਨਹੀਂ, ਫਿਰ ਟੂਲ ਨਹੀਂ ਲੱਗਣਾ, ਲੱਗ ਜਾਊਗੀ ਮਿੰਜੀ ਉੱਕਣਾ, ਫਿਰ ਟੂਲ ਨਹੀਂ ਲੱਗਣਾ ਇੱਧਰ।
ਮੱਕੜੀਆਂ ਮੁੱਕੜੀਆਂ ਜਾਨਵਰ ਆ। ਇੱਥੇ ਸੱਪ ਲੜ ਇੱਥੇ ਸੱਪ ਲੜ ਜਵੇ ਪਿਆ ਦੇ ਰਾਤ ਨੂੰ। ਉਹ ਹੁੰਦੀ ਵਾ ਪਿਆ ਦੇ ਸੱਪ ਲੜ ਜਵੇ ਇੱਥੇ ਖੇਤ ਮੱਲ ਚੜ ਗਿਆ ਉੱਥੇ ਦੇਖੀ ਜਾਈ ਫਿਰ।
ਹੈ ਹੋਰ
ਇਹਦਾ ਠੀਕ ਆ, ਆਪਣਾ ਟੂਲ ਇਕੱਠਾ ਬਿਸਤਰਾ ਇਕੱਠਾ ਕਰਕੇ ਟੂਲ ਚ ਬਸ ਝਾੜ ਕੇ ਆਪਣਾ ਵਿਛਾ ਲਓ।
ਭਰ ਦੂਗੀ ਦੋ ਘੰਟੇ ਮੈਂ ਬਈ ਮੋਟਰ ਇਹ ਸਾਢੇ ਸੱਤ
ਦੇਖੋ, ਪਾਣੀ ਤਾਂ
ਹਵਾ ਖਾਸੀ ਚੱਲਦੀ ਸਾਲੀ
ਦੀ ਮੋਟਰ ਹੈ,
ਵਾਧੂ ਆ।
ਯਾਰ।
ਦੋ ਘੰਟੇ ਦਾ ਭਰਨਾ ਚਾਹੀਦਾ ਇਹਨੂੰ।
ਕਿਤੇ ਨਹੀਂ, ਇਹ ਨਹੀਂ ਗਿਰਦੀ, ਇਹ ਕਿਹੜੇ ਭਾਰੀ ਆ, ਬਹੁਤੀ ਹਲਕੀ ਹੋ ਕਣਕ ਆਪਣੀ।
ਕਣਕ ਹਲਕੀ ਨਹੀਂ
ਉਹ
ਲੈ ਵਿੱਚ ਵੜ ਕੇ ਰੱਖੀ ਵੀ ਹਲਕੀ ਹੈ ਕਿਆ ਇਹ?
ਹੈਗੀ ਇਹ। ਇਹਦੇ ਵਿੱਚ ਵੜ ਕੇ ਦੇਖੀ ਸਪਰੇਅ ਕਰੀ ਉਦਣ ਮੈਂ। ਹਾਂ,
ਉਹ ਸੁੱਕੀ ਕਣਕ ਗਿਰੂਗੀ ਜਾਂ ਸਾਰਾ ਸੁੱਕ ਕੇ ਲਵਾ ਕੇ ਫੇਰ ਪਾਣੀ ਲਾ।
ਦੋ ਵਿੱਘੇ ਜਗ੍ਹਾ ਇਹ, ਦੋ ਵਿੱਘੇ ਜਗ੍ਹਾ ਹੋਊਗੀ ਨਾ ਆਰਾਮ ਨਾਲ
ਜਿਹੜੀ ਨਰਮ ਨੂੰ ਪਾਣੀ ਲਾਉਂਦਾ ਉਹ ਨਹੀਂ ਗਿਰਦੀ।
ਹਾਂ,
ਆਪਣੀ ਇਹ ਕਿ ਜ਼ਿਆਦਾ ਹੈ?
ਕਿਹੜੀ?
ਆਹ ਕਣਕ ਵਾਲੀ ਦੋ ਕੁ ਵਿੱਘੇ ਹੀ ਹੋਊ।
ਆਹੋ
ਮੈਂ ਕਹਿੰਦਾ ਦਵਾੜੇ ਹੋਣਾ
ਆਰਗੈਨਿਕ ਨੂੰ ਵੀ ਲਾ ਦੋ।
ਲਾਤਾ ਛੱਡਤਾ ਉਹਨੂੰ।
ਲਾਤਾ ਬਾਈ
ਕਰਤਾ
ਆ ਦਵਾੜ
ਹੂੰ।
ਲਾਤਾ।
ਹੋਊਗਾ ਬਾਪੂ ਇਹ
ਮਾੜਾ ਮੋਟਾ ਦਵਾੜੇ ਅੱਧ ਮਾੜਾ ਮੋਟਾ ਫਰਕ ਹੋਊ ਗੱਟੇ ਖੰਡ ਦਾ, ਘੱਟ
ਘੱਟ ਕੁ ਵੱਧ
ਘੱਟ ਹੋਊਗਾ ਅੱਧੇ ਕਿੱਲੇ ਤੇ ਉਹ।
ਘੱਟ ਘੱਟ ਹੋਊਗਾ। ਵਾਧਾ ਘੱਟ ਜਿਹਾ ਕਰਿਆ ਵਾ ਤਿਆਰ ਉਰੇ ਗੱਠੇ ਦਾ ਹੀ ਫਰਕ ਦਾ ਮਤਲਬ ਕਿਆ
ਨਹੀਂ ਯਾਰ। ਯਾਰ ਫਿਰ ਇਹ- ਇਹਨੂੰ ਫਰਕ ਫਰਕ ਹੈ। ਆਹ ਆਹ ਡੌਲ ਨੂੰ ਸਿੱਧਾ ਦਵਾੜ ਹੈ, ਆਹ ਡੌਲ ਨੂੰ
ਕਿਹੜੇ ਨੂੰ ਨਹੀਂ ਹੈਗਾ ਫਰਕ ਗੱਠੇ ਦਾ।
ਉਹ ਉਧਰ ਵਾਲਾ ਖੁੰਝਾ ਫਰਕ ਹੈ ਦਵਾੜ ਚ।
ਵਾਹ, ਘਾਟਾ ਵਾਧਾ ਕਰਿਆ ਵਾ ਥੋੜਾ ਜਿਹਾ। ਇਹਨੂੰ ਨਹੀਂ ਜਾਮਣ ਨੂੰ ਪੂਰਾ ਆਇਆ ਉਹਨਾਂ ਦੇ ਤਾਂ ਜਾਮਣ ਤਾਂ ਉਹਨੂੰ ਵੀ ਨਹੀਂ ਪੱਤੇ ਨਿਕਲੇ, ਅੰਬਾਂ ਨੂੰ ਵੀ ਪੂਰਾ ਆਇਆ ਹਲੇ।
ਹੂੰ
ਇਹਨੂੰ ਅੰਬ ਨੂੰ ਆ ਗਿਆ ਇਸ ਵਾਰ ਥੋੜਾ ਜਿਹਾ।
ਇਹਨੂੰ ਆਇਆ ਥੋੜਾ ਜਿਹਾ ਨਾ।
ਹਾਂ।
ਗਾਂ ਵਾਲੇ ਸਾਲ ਅੰਬ ਲੱਗ ਜਾਣਾ, ਲੱਗਣਾ ਨੀ ਚੰਗਾ ਥੋੜਾ ਜਿਹਾ ਕਿੱਥੇ ਖਾਸਾ ਆਇਆ ਵਾ ਇਹਨੂੰ ਆਹ ਅੰਬ ਨੂੰ।
ਹਾਂ, ਕਿਹੜੇ ਨੂੰ ਇਹ ਝੜ ਜਾਣਾ
ਅੰਬ ਕਾਲੇ ਵਾਲੇ ਨੂੰ ਵੀ ਬੂਰ ਆ ਗਿਆ ਐਤਕੀ ਲੱਗਦਾ ਮੈਨੂੰ ਹੈ।
ਇੱਕ ਪਾਸੇ ਹੀ ਅੱਧੇ ਨੂੰ ਇਹ ਤਾਂ ਸਾਰੇ ਨੂੰ ਐਸੋ ਨਾ,
ਹਾਂ
ਸਾਰੇ।
ਉਹ ਸਾਰੇ ਨੂੰ ਇਹੋ ਕਾਲੇ ਵਾਲੇ ਨੂੰ ਐਸੋ ਲੱਗੂਗੀ ਉਹਨੂੰ ਵੀ ਚੰਗੀ। ਪਰਲੇ ਸਿਰੇ ਨਹੀਂ ਹੋਣਾ ਮਿੱਤਰਾ, ਪਰਲੇ ਪਰਲੇ ਸਿਰੇ ਦਾ ਪਰ ਅੰਬੀਆਂ।
ਪਰ ਪਰਲੇ ਸਿਰੇ ਵੀ ਨਹੀਂ ਹੈ।
ਹਾਂ,
ਉਹ ਦੇਖੋ ਉਹਨੂੰ ਕਿ- ਕਿ- ਕਿਵੇਂ ਆਇਆ ਬੂਰ।
ਹੂੰ
ਉਹ ਵੀ ਅੰਬੇ ਆ।
ਉਹਨੂੰ ਕਿੰਨਾ ਆਇਆ ਵਾ ਸਾਹਮਣੇ ਵਾਲੇ ਨੂੰ।
ਹੋਰ
ਕੰਮ ਸਟਾਰਟ ਆ ਬਸ ਹੁਣ ਬੂਰ ਜੇ ਅੰਬੀਆਂ ਲੱਗੀਆਂ ਪੈਣ ਜਿੱਦਾਂ ਦਾ।
ਤੇ ਸੌਣਾ ਹੁਣ
ਕਿਹਨੇ
ਆਹ ਜਾਮਣ ਕਿ ਉਹ ਆ ਜਮੂਆ ਹੈ?
ਮੈਂ ਤਾਂ ਐਂ ਕਹਿੰਦਾ ਏ, ਓ ਮੈਂ ਐਂ ਕਹਿੰਦਾ ਵੀ ਕੱਲ ਨੂੰ ਨਹੀਂ ਵਰਤ ਆਉਣਾ ਇਹਨੇ,
ਬਰੂਟਾ ਏ, ਤੈਨੂੰ ਨਹੀਂ ਪਤਾ ਹੈਗਾ ਜਾਮਣ ਹੈ।
ਹਾਂ,
ਕੱਲ ਤੇ ਕੱਖ ਵੀ ਵੱਢ ਲਓ।
ਲੈ ਰਹਿਣ ਦੇ ਯਾਰ, ਤੂੰ ਹੁਣ ਇੱਥੇ ਚਾਰ ਪਾਉਣਾ।
ਮੈਂ ਤਾਂ ਆਪਣੇ ਵੱਢ ਲਏ, ਤੁਸੀਂ ਦੇਖੋ ਮੈਂ ਤਾਂ ਦੋ ਦਿਨ ਦੇ ਵੱਢੀ ਬੈਠਾ ਤੇ ਮੈਨੂੰ ਤੁਹਾਡੇ ਬੰਦੇ ਨੇ ਹੀ ਦੋ ਘੰਟਾ ਕਿਹਾ, ਮੈਂ ਦੋ ਵੜਤੀਆਂ ਹੁੰਦੀਆਂ।
ਇਹ ਤਾਂ ਬੇਈਮਾਨੀ ਸਾਲੀ ਇਹ। ਲੈ ਉਹਨੂੰ ਸਾਲੇ ਨੂੰ ਕਿਆ ਪਤਾ ਹੁਣ ਤੇ ਬੋਲੇ ਨੂੰ ਮੈਨੂੰ ਇਹਦੇ ਨੂੰ ਆਉਂਦੇ ਆਉਂਦੇ ਆਉਂਦੇ
ਮੈਨੂੰ ਇੱਕ ਹੋਰ ਵਢਾ
ਰਹਿਣ ਦੇ, ਚਾਰ ਪਾਉਣਾ
ਉਹ ਕੱਲ ਨੂੰ ਵਿਚਾਰ ਵੱਢ ਨਹੀਂ ਹੋਣਾ।
ਲੈਣਾ ਮੇਰੇ ਤੇ।
ਰਹਿਣ ਦੇ ਤੂੰ, ਸਾਲਾ ਅੱਗ ਬਾ ਨਿਕਲਦੀ ਆ ਕੱਖਾਂ ਚੋਂ।
ਉਹ ਤਿੰਨ ਵੱਡੀਆਂ ਸੀ ਤਾਂ ਹੌਲੀਆਂ ਹੌਲੀਆਂ
ਉਹ ਭਾਗ ਜਾਂਦੇ, ਅਸੀਂ ਤਿੰਨ ਵੱਡੀਆਂ, ਡੇਢ ਡੇਢ
ਉਹ ਠੀਕ ਆ ਯਾਰ,
ਹੌਲੀਆਂ ਹੌਲੀਆਂ, ਡੇਢ
ਕਰ ਲੈਣੀ, ਡੇਢ ਅੱਜ
ਕੱਲ ਨੂੰ
ਡੇਢ ਪਾ ਲੈਣੀ,
ਦੀ।
ਵੱਢ ਹੋ ਜੂਗੇ ਸਾਲੇ, ਨਹੀਂ ਪਾਉਂਗੇ ਤੂੜੀ ਪਾ ਜੂਗੇ।
ਡੇਢ ਡੇਢ ਪਾ ਦੇਣੀ ਅਸੀਂ।
ਆਹ ਜਿਹੜੀ ਦੂਈ ਪੰਡ ਟਿਕਾ ਕੇ ਭੇਜਿਆ ਨਾ ਬੋਲਾ ਭੈਣ ਟੇਢਾ ਟੇਢਾ ਤੁਰਦਾ ਦਾ ਭਾਰੀ ਪੰਡ ਆ, ਬਚਾ ਲਿਓ ਉਹਦੇ ਵਿੱਚੋਂ।
ਹੂੰ ਯਾ ਬਚਾ ਲਿਓ, ਬਚਾ ਕੇ ਤਾਂ ਬਹੁਤ ਉੱਤੇ ਟੋਕਰੇ ਭਰ ਜਣੇ ਫਿਰ ਮਾੜੇ ਜਿਹੇ।
ਉਹ ਚੱਲ ਮਾੜਾ ਮੋਟਾ ਭੁਲੇਖਾ ਪਾਉਣੇ ਨੂੰ ਤਾਂ ਆਊਗਾ ਡੰਗਰਾਂ ਨੂੰ ਮੇਰੀ ਤੂੜੀ ਨਾਲੋਂ।
ਉਹ ਆ ਕਿਹਦੇ ਪਏ ਅੰਦਰ?
ਉਹਨਾਂ ਨੂੰ ਅੱਗ ਲਾਣੀ ਉਹਨਾਂ ਨੂੰ ਚੱਕ ਕੇ।
ਮੰਜੇ ਓਏ ਉਹ ਜਾਲ ਉਹਨੂੰ ਨਾ ਮੱਛਰ ਦਾ ਗੰਨੇ ਹੀ ਲਾਏ ਹੋਏ ਗੂਗੇ ਦੇ।
ਲੈ ਨੜੇ ਵੀ ਲਾਏ ਵੇ ਆ, ਗੰਨੇ ਵੀ ਨੜੇ ਵੀ ਆ, ਉਹ ਦੇਖ
ਹਾਂ
ਬੋਲ ਤੇਰਾ ਗੱਲ।
ਇੱਧਰ ਪਾਸੇ ਨੜੇ, ਉੱਧਰ ਗੰਨੇ। ਮੈਂ ਕਿਹਾ ਮੈਂ ਪੂਲਰ ਦੇ ਛਿੜੀਆਂ ਵੱਢ ਲਈ, ਸੁੱਕੀਆਂ ਵੀ ਉੱਥੇ ਤੇ ਹੈਗੀਆਂ ਉੱਧਰ ਖੜੀਆਂ, ਮੈਂ ਉੱਥੇ ਤੇ ਵੱਢ
ਹਾਂ
ਇਹ ਸਾਲਾ ਊਂ ਕੀੜੀਆਂ ਨੇ ਖਾ ਲੈਣਾ
ਲਈ।
ਇੱਥੇ।
ਰਾਤ ਨੂੰ ਗੰਨੇ ਦੇ ਨੂੰ।
ਅੱਛਾ।
ਹੂੰ ਪਰ ਆਏ ਨਾ ਉਰੇ ਮੱਛਰ ਇਹਦੇ ਮੱਛਰਦਾਨੀ ਦੇ ਬਿਨਾਂ ਪੈ ਵੀ ਨਹੀਂ ਸਕਦਾ ਤੂੰ। ਨੇਰੇ 'ਚ ਬਹਿ ਕੇ ਦੇਖੀ ਕਿਵੇਂ ਲੜਦਾ।
ਉਹ ਮੱਛਰ ਦਾ ਮੱਛਰ ਦਾ ਜਿਹੜਾ ਜਿਹੜਾ ਮੱਛਰ ਵਿੱਚ ਵੜ ਗਿਆ ਉਹ ਨਿਕਲ ਵੀ ਨਹੀਂ ਸਕਦਾ ਇਹਦੇ ਮਤੇ।
ਹੂੰ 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 ਇਹਨੇ ਭੁਲੇਖਾ ਹੀ ਪਾਇਆ ਮੱਛਰਾਂ ਨੂੰ।
ਕਿਹੜਾ ਇਹਦੇ ਥੱਲੇ ਦੱਬਿਆ ਪਿਆ, ਇਹਦੇ ਦੰਦੀ ਵੱਢ ਪਤਾ ਲੱਗਦਾ ਇਹਨੂੰ, ਕਿਹੜਾ ਸੁਣਦਾ ਸੁਣਦਾ ਹੈ ਨਹੀਂ, ਵੀ ਵੀ ਕਰਦਾ ਕੰਨਾਂ ਕੋਲ ਜਾ ਕੇ ਮੱਛਰ, ਉਹਤੇ ਪਤਾ ਲੱਗਦਾ।
ਹਾਂ,
ਦੰਦੀ ਮਿੰਟ ਦੀ ਪਤਾ ਲੱਗਦਾ ਵੀ ਆ ਮੱਛਰ ਆ।
ਹਾਂ ਵੀ ਦੰਦੀ ਵੱਢੀ ਆ, ਇਹਨੇ ਕਿਹੜਾ ਕਿਹੜਾ ਵਿਚਾਰੇ ਦੇ ਪੀ ਪੀ ਆ।
ਆਹੋ ਫਿਰ ਇਹਨੂੰ ਸੁਣਦਾ ਹੀ ਨਹੀਂ, ਕੰਨਾਂ ਕੋਲ ਆਉਂਦਾ ਮੱਛਰ ਪਹਿਲਾਂ ਭੀ ਭੀ ਕਰਦਾ। ਇਹਦਾ ਦੰਦੀ ਵੱਢਦਾ ਉਹਨਾਂ ਫਿਰ ਮਾਰਦਾ ਹੱਥ।
ਉਹ ਇਹਨੂੰ ਉੱਥੇ ਹੀ ਕਹਿ ਦੇਣਾ ਵੀ ਉੱਥੇ ਪਰਾਂ ਪ- ਪੱਖੇ ਗਾਹਾਂ ਗਰਮੀ ਚ ਉੱਧਰੇ ਪੈ ਜੇ ਕਰੂੰਗਾ ਪੱਖਾ ਲਾ ਕੇ, ਉਰੇ ਤਾਂ ਸਾਲਾ
ਆ ਵੀ ਵਾ
ਮੀਟਰ ਲਵਾ ਦੇ ਕੰਮ ਉਰੇ, ਮੀਟਰ ਲਾ ਦਈਏ, ਚੁੱਲ੍ਹਾ ਬਣਾ ਲੈਂਦੇ ਉਰੇ, ਭਈਆਂ ਨੇ ਬੈਠਣਾ
ਬਈਆਂ ਨੇ ਬਹਿਣਾ ਯਾਰ ਉਰੇ
ਚੁੱਲ੍ਹਾ ਬਣਾ ਲਓ। ਹਾਂ, ਉਰੇ ਰਸੋਈ।
ਹੈਨਾ।
ਭਈਆਂ ਨੇ ਮੀਟਰ 'ਤੇ ਬੈਠਣਾ ਪੌੜੀਆਂ ਬੈਠਣਾ।
ਉਹ ਮੀਟਰ 'ਤੇ ਨਹੀਂ ਬੈਠਣਾ ਯਾਰ, ਬੰਦੇ ਤਾਂ ਇਨਸਾਨ ਹੈ ਉਹ ਵੀ ਤਾਂ। ਦੋ ਘੜੀ ਯਾਰ ਮੇਰੀ ਗੱਲ ਸੁਣ ਲੈ, ਤੈਨੂੰ ਜੇ ਹੁਣ ਖੇਤ ਮੈਂ ਕੰਮ ਕਰਦਾ, ਜੇ ਘਰੇ ਹੀ ਰਾਤ ਨੂੰ ਨੀਂਦੇ ਨਾ ਆਈ, ਮੱਛਰ ਨੇ ਖਾ ਲਿਆ, ਫੇਰ ਦੱਸ ਤੂੰ ਕਿਆ ਤੇਰੇ ਦਿਲ ਕਿਆ ਕਹੂਗਾ?
ਹਾਂ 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 ਇਹਦਾ ਹੁਣ ਦੇਖੀ ਤੂੰ ਗਰਮੀ ਆਉਣ ਦੇ ਦੇਖੀ, ਇਹਨਾਂ ਦਾ ਪਰ ਕੋਠਿਆਂ ਪਰ ਲਾਈਨ ਹੁੰਦੀਆਂ ਮੱਛਰਦਾਨੀਆਂ ਮੋਟਰਾਂ ਪਰ।
ਹਾਂ ਉੱਥੇ ਤਾਂ ਮੱਛਰ ਨੇ ਪੌੜੀ ਲਾ ਕੇ ਚੜਨਾ।
ਬੰਦਿਆਂ ਨੇ ਬੈਠਣਾ ਉਰੇ, ਕਹਿੰਦੇ ਸੀ ਬੈਠੂਗੇ ਜੀ, ਬਣਾ ਦੇਣਾ ਉੱਧਰ ਵੀ ਸਾਡਾ।
ਗੰਨੇ ਵਾਲੇ।
ਹਾਂ ਉੱਥੇ ਬਣਾਉਂਦੇ ਪਰਾਂ, ਫਿਰ ਮੀਟਰ ਲਾਉਂਗੇ, ਲੱਗ ਜਾਣਾ ਮੀਟਰ ਤਾਂ ਜਾਂ ਬੰਦੇ ਬੈਠ ਗਏ ਚੁੱਲ੍ਹਾ ਚੱਲਾ ਰਾਤਾਂ ਰਤੋਂ ਬਣ ਜਾਣ।
ਹੂੰ ਉਹਨਾਂ ਦੇ ਨੌ ਪਰ ਲੈ ਲਿਓ ਕਨੈਕਸ਼ਨ, ਆਧਾਰ ਕਾਰਡ ਤਾਂ ਬਣੇ ਵੀ ਹੋਣੇ ਉਹਨਾਂ ਦੇ।
ਲੈ ਆਪ ਕੱਲੂ ਕੱਲੂ ਜਗ੍ਹਾ ਪਿੱਛੇ ਰੌਲਾ ਪਈ ਜਾਊਗਾ, ਉਹਨਾਂ ਕਹਿਣਾ ਮੀਟਰ ਇਹਦਾ ਤੇ ਨਾਲ ਲੱਗਿਆ ਹੋਇਆ,
ਬਿੱਲ ਭਰੀ ਜਾਓਗੇ ਆਪੇ। ਇਹ ਵੀ ਆ, ਇਹ ਵੀ ਚੱਕਰ ਆ, ਇਹ ਵੀ ਚੱਕਰ ਆ।
ਇਹੀ ਚੱਲੀ ਜਾਊਗਾ ਉਰੇ।
ਨਹੀਂ ਬਈ ਇਹ ਜਿੱਥੇ ਲਾਈਟ ਨਾ ਬਈ ਪਰ ਇੱਕ ਮੋਬਾਈਲ ਹੈ,
ਜੇ ਤਾਂ ਉਹਨੂੰ
ਹੂੰ
ਜਿੱਥੇ ਲਾਈਟ ਉੱਥੇ ਹੀ ਬੈਠਦੇ ਆ, ਨਹੀਂ ਇਨਵਰਟਰ ਰੱਖਣਾ ਪੈਂਦਾ।
ਮੈਂ ਕਿਆ ਕਹਿੰਦਾ ਤੈਨੂੰ, ਉਹਨੂੰ ਪੁੱਛ ਲੈ ਜੇ ਲੈਣੇ ਫਾਲੇ, ਨਹੀਂ ਮੈਂ ਦੇ ਦੇਣੇ ਕਿਸੇ ਨੂੰ ਪੰਮੇ ਨੂੰ।
ਹਾਂ ਇਹਨੂੰ ਮੈਂ ਪੁੱਛਣਾ, ਤੂੰ ਪੁੱਛ ਲੈ।
ਤੂੰ ਪੁੱਛ ਲੈ, ਤੇਰੇ ਕੋਲ ਲਾੜੀ ਤੇਰੇ ਨਾਲ।
ਨਾ
ਤੇਰਾ ਬੈਸਟ ਫਰੈਂਡ ਹੈ।
ਹੂੰ
ਉਹ ਗੱਡੀ ਦਾ ਕੱਟਾ ਬੰਨ ਗਿਆ।
ਹਾਂ
ਹਾਂ ਕੱਲ ਜੇ ਲੈਣੇ ਭਾਈ ਦੱਸਦੇ ਨਹੀਂ ਸੀ, ਵੇਚ ਦੀਏ, ਫੋਨ ਕਰੀ ਜਾਂਦੇ ਬੰਦੇ।
ਆਹੋ ਫਿਰ
ਹਾਂ
ਓਏ ਉਹੀ ਆ ਜਿਹੜੇ ਇੱਥੇ ਬਣਾ ਕੇ ਭੇਜੇ ਤੇ ਪਹਿਲਾਂ ਤੁਸੀਂ ਵੇਚਣੇ ਕਾਤੇ ਆ?
ਹਾਂ ਹਾਂ ਤੂੰ ਨਾ ਬੜੇ ਬਣਾਉਣੇ ਆ।
ਉਹਨੇ ਬੜੇ ਬਣਾਉਣੇ।
ਅੱਛਾ, ਛੋਟੇ ਆ।
ਹੂੰ ਮੈਂ ਇਹਨੂੰ
ਹੂੰ
ਮੈਂ ਦੇਖੀ ਜਾਣਾ, ਮੈਂ ਧਮਾਨ ਲਿਖਿਆ।
ਕਹੀ ਗਿਆ ਜਦ ਮੈਂ ਬੜੇ ਬਣਾ ਲੈ।
ਮੈਂ ਤੇਰਾ ਨਹੀਂ ਬਣਵਾ ਲਾ।
ਹੂੰ।
ਹੁਣ ਕਹਿੰਦਾ ਕਾਹਨੂੰ ਵੈਲਡਿੰਗ ਸੈਲਡਿੰਗ ਕਰਨੀ ਹੈ, ਇਹ ਵੇਚ ਕੇ ਹੋਰ ਬਣਾ ਲੂੰਗੀ। ਠੀਕ ਹੈ, ਠੀਕ ਹੈ ਗੱਲ ਉਹਦੀ ਵੀ।
ਹੂੰ।
ਲੱਗਦੇ ਬਹੁਤ ਸੋਹਣੇ ਆ,
ਕਿੰਨੇ ਆ ਇਹ?
ਲੱਗਦੇ ਬਹੁਤ ਟੌਪ ਦੇ ਆ ਅਮਨਦੀਪ।
ਅਸੀਂ ਲਾਏ ਤੇ ਬਹੁਤ ਟੌਪ ਦੇ ਸਾਲੇ, ਉਹ ਤੇ ਵੀ ਵਧੀਆ ਚੱਲਦੇ
ਗਿਆਰਾਂ ਏ।
ਹਾਂ, ਗਿਆਰਾਂ ਗਿਆਰਾਂ।
ਤੇਰਾਂ ਵਾਲਿਆਂ ਦੇ। ਤੇਰਾਂ ਵਾਲਿਆਂ ਨਾਲ ਤੇ ਮੇਰੇ ਨਾਲ ਤਾਂ ਹੁਣ ਪਤਾ ਨਹੀਂ ਕਾਹਤੇ ਕਰਦਾ, ਗਿਆਰਾਂ ਜ਼ਿਆਦਾ ਵਧੀਆ ਲੱਗਦੇ ਆ ਤੇਰਾਂ ਤੇ ਵੀ।
ਹੂੰ।
ਨਾਲੇ ਟਰੈਕਟਰ ਨਾਰਮਲ ਚੱਲਦਾ।
ਇਹਦੇ ਮੈਂ ਯਾਰ ਟਰੈਕਟਰ ਦੇ ਪ- ਹ- ਹੱਕ ਜਿਵੇਂ ਹੀ ਰਹਿੰਦੇ ਆ ਸਾਡੇ ਵਾਲੇ, ਸਾਲੇ ਬਾਹਰ ਬਾਹਰ ਨਿਕਲ ਜਾਂਦੇ, ਬੱਖੀਆਂ ਪਾੜਨੇ ਵਾਲਾ ਕੰਮ ਉਹਦਾ ਹੁੰਦਾ ਤਾਂ।
ਹੂੰ, ਬਾਹਰ ਨਿਕਲਣਾ। ਹੂੰ, ਜਾਂ ਫਿਰ ਇਹਨਾਂ ਨੂੰ ਦੂਜਾ ਸਿਸਟਮ ਚਾਹੀਦਾ ਟਾਇਰ ਟੂਰ ਜਿਹੇ ਵਾਲਾ ਹਨਾ।
ਹਾਂ। ਹੋਰ ਲੈ, ਇਹ ਤਾਂ ਸੜਕ ਮੈਂ ਟਾਕੀ ਫਸਾ ਕੇ ਲਿਆਉਂਗੇ ਜੇ ਬੱਚੇ ਮੜ ਹੈ ਕਿ ਨਹੀਂ?
ਉਹੀ ਗੱਲ।
ਇਹ ਬਹੁਤ ਜੱਜਮੈਂਟ ਨਾਲ ਚੱਲ ਜਾਣੇ ਪੈਂਦੇ ਸੜਕ ਪਰ।
ਕਿਆ ਫੁੱਟ ਆ ਇਹ?
ਇਹ ਤਾਂ ਸਾਲੇ ਮੈਂ ਕਹਿੰਦਾ ਅੱਠ ਫੁੱਟ ਦੇ ਵੱਧ ਹੋਣੇ ਆ ਚੜਾਈ ਹੈ ਨਾ,
ਨੌ ਫੁੱਟ ਨੌ
ਨੌ ਫੁੱਟ,
ਨੌ ਫੁੱਟ ਚੜਾਈ ਹੈ ਇਹਨਾਂ ਦੀ। ਇਹਨਾਂ ਦੀ ਹੋਊਗੀ ਮੰਨ ਕੇ ਚੱਲ ਤੂੰ ਡੇਢ ਫੁੱਟ ਘੱਟ ਹੋਊਗੀ ਹੈ ਨਾ।
ਸਾਢੇ ਕੁ ਸੱਤ ਫੁੱਟ।
ਲਓ ਜੀ ਬਾਈ, ਪਹੁੰਚ ਚੁੱਕਿਆ ਝੱਲੀਆਂ। ਬਾਪੂ ਮੋਟਰ ਚਲਾਈ ਬੈਠਾ ਕਣਕ ਨੂੰ ਇਹਨੂੰ।
ਹੈ
ਮੈਂ ਪੰਪ ਚੱਕ ਕੇ ਆ ਗਿਆ, ਮੈਂ ਕਿਹਾ ਚੱਲ ਸਪਰੇਅ ਕਰ ਦਿੰਦੇ ਆ ਕੱਖ ਦੀ।
ਉਹ ਘੌਲ ਘੌਲ ਚ ਰਹਿ ਜਾਣੀ ਸੀ ਅੱਜ, ਹੁਣ ਭਰ ਜਾਣੀ ਕਿ ਅੱਧਾ ਘੰਟਾ ਘੰਟਾ ਹੋਰ ਚੱਲ ਗਈ ਭਰ ਜਾਣਾ ਇਹਨੇ।
ਮੈਂ ਕਹਿੰਦਾ ਮੰਡ 'ਚ ਵੀ ਦੱਬ ਗਈ ਆਟੋਮੈਟਿਕ ਰਾਤ ਨੂੰ।
ਦੇਖਦੇ ਆ ਪਹਿਲਾਂ ਉੱਥੇ ਬੱਲਬ ਲਾਉਣਾ ਭੁੱਲ ਗਿਆ ਸੀ ਸਵੇਰੋਂ। ਬੱਲਬ ਲਾ ਦਿੰਦੇ ਨਾ, ਫੌਜੀ ਨੇ ਦੱਸ ਦਿੰਦਾ ਵੀ ਲਾਈਟ ਆ ਗਈ, ਫਿਰ ਆਪਾਂ ਜਦੇ ਚਲਾ ਕੇ ਆਉਣੀ ਸੀ ਹਨਾ। ਦਸ ਗਿਆਰਾਂ ਵਜੇ ਪੈਂਦੇ ਆ ਉਹ, ਜਾਂ ਫਿਰ ਆਟੋਮੈਟਿਕ ਲਾਉਣਾ ਲਾਣਾ ਲਾਇਆ ਆਉਂਗੇ
ਲਾ ਕੇ ਆਉਂਗੇ ਦੋਹੇ ਮੋਟਰਾਂ ਦੇ, ਦੋਹਾਂ ਦੇ ਲਾ ਦੇ, ਦੋ ਦਿਨ ਮੈਂ ਭਰ ਜਾਣੀ ਸਾਰੀ ਉਹ ਮੰਨ ਲੈ।
ਹੈ। ਆਹੋ।
ਜਿਹੜੀ ਰਹਿ ਗਏ ਕਰੀ ਆਪਾਂ ਨੇ ਹੁਣ ਖਾਲ ਸਵਾਰੀ ਵੀ ਖਾਲ ਨੂੰ ਪਾ ਲੈ ਜਾਣਾ ਪਾਣੀ।
ਹੂੰ। ਫਿਰ ਐਂ ਕਰਦੇ ਚਾਰ ਵਿੱਘੇ ਨੂੰ ਪੈਪ ਲਾਏ ਹੁੰਦੇ ਆ, ਚਾਰ ਵਿੱਘੇ ਨੂੰ ਉੱਪਰਲੇ ਨੂੰ,
ਉਹ ਪਰ ਕਿਹੜੇ ਨੂੰ? ਆਹੋ ਉਹਨੂੰ ਭਰ ਦੇ।
ਉਹਨੂੰ ਭਰ ਕੇ ਪਾਲੇ ਸਿਰੇ ਨੱਕਾ ਵੱਢ ਦੂੰਗੇ, ਉੱਪਰਲੇ ਘਰੇ ਚ ਪੈ ਜਾਊਗਾ।
ਹੂੰ ਬਸ।
ਠੀਕ ਨਹੀਂ ਗੱਲ ਹਨਾ?
ਹੂੰ
ਐਂ ਕਰੂੰਗੇ
ਆਹੋ ਲਾ ਦੇ ਹੁਣ ਪਾਣੀ ਆ, ਕਣਕ ਹਿੱਲੀ ਤਾਂ ਹੈ ਨਹੀਂ, ਹਵਾ ਚੱਲਦੀ ਹੋਵਾ।
ਨਾ। ਕਿਹੜੀ ਹਿੱਲੀ ਹੈ, ਪਾਣੀ ਤਾਂ ਹੁਣੀ ਦੋ ਚਾਰ ਦਿਨ ਮੈਂ ਜਿਹਨੇ ਲਾਤਾ ਲਾਤਾ, ਉਹਦੇ ਬਾਅਦ ਫਿਰ ਖਰਾਬ ਕਰੂਗਾ ਕੰਮ ਹਨਾ।
ਹੂੰ ਲਾ ਦੇ ਬਾ ਹੁਣ, ਘੋਲ ਨਾ ਕਰ, ਟਾਈਮੇ ਆ।
ਹੋਰ ਕਿਆ।
ਜੇ ਮਾੜੀ ਮੋਟੀ ਟੇਢੀ ਵੀ ਹੋ ਗਈ ਕੁਛ ਨਹੀਂ ਹੁੰਦਾ ਹੈਗਾ,
ਆਹੋ।
ਫਿਰ ਵੀ ਵਧੀਆ ਰਹਿਣੀ, ਪਾਣੀ ਲੱਗਿਆ ਵਾ।
ਹੋਰ
ਸੋਕੇ 'ਚ ਪੱਕਣੇ ਨਾਲ ਤੇ ਤਾਂ ਠੀਕ ਹੀ ਆ।
ਠੀਕ ਹੈ। ਜੇ ਹੁਣ ਸੁੱਕਾ ਝੱਟ ਝੱਟੀ ਪਈ ਐ, ਡਲੇ ਚੁੱਭਦੇ ਤੇ ਤੇਰੀ ਸਪਰੇਅ ਕਰੀ ਆਪਾਂ ਨੇ, ਚੁੱਭਦੇ ਨਹੀਂ ਅਸੀਂ ਤੁਰ ਨਹੀਂ ਦਾ ਹੁੰਦਾ ਵਾਲਾ ਵਿੱਚ ਡਲੇ ਇੱਕ ਤਾਂ ਊਂ ਡਾਕਰ ਆ ਉਹ ਡਲੇ ਚੁੱਭਦੇ ਤੇ ਹੈਂ ਡਲੇ ਪੂਰੇ ਬੋਲਾ ਭੇਜਤਾ ਤਾਂ ਉੱਥੇ ਨੂੰ ਤੈਂ ਕਾ ਭਰ ਗਈ ਪਿੰਡ ਵਾਲੀ ਕਣਕ ਭਰ ਗਈ, ਮੋਟਰ ਬੰਦ ਕਰਤੀ ਤੀ।
ਹੂੰ ਚੋਦੇ ਦੇ ਨਾ। ਹਾਂ ਹੂੰ ਪਾ ਦਵਾਈ ਫਿਰ ਆ ਜਾ। ਕਿੱਥੇ ਨੂੰ ਪਤਾ ਨਹੀਂ ਮੈਨੂੰ, ਮੈਂ ਥੋੜੋ ਤਾਂ ਉੱਥੇ।
ਕਰਮਜੀਤ ਨੂੰ ਕਹਿਣਾ ਮੈਂ ਮੋਟਰ ਬੰਦ ਕਰਤੀ, ਕਰਤੀ ਹੋਣੀ ਐ, ਕਰਤੀ ਹੋਣੀ ਉਹਨੇ, ਕਰਤੀ ਹੋਣੀ ਐ।
ਬਸ ਫਿਰ ਕਰਤੀ ਹੋਣੀ ਉਹਨੇ। ਹੂੰ ਲੈ ਪਾ ਫਿਰ ਆ ਜਾ ਇਹਨੂੰ ਦਵਾਈ।
ਕਿੰਨੀ ਪੈਣੀ ਐ ਦੱਸ?
ਇੱਥੇ ਤੱਕ ਕਰ ਲਓ, ਉਰੇ ਤੱਕ ਬਸ।
ਹੂੰ
ਇਹ ਤਾਂ ਭਾਈ ਗੰਨੇ 'ਤੇ ਲੱਗੇ ਵੇ ਕੱਖ ਜੇ ਦੀ ਕਰਨਾ, ਇਹਦੇ 'ਚ ਤਾਂ ਕੱਖ ਹੈ ਹੀ ਨਹੀਂ। ਆਹ ਖੇਤ ਤਾਂ ਜਮਾ ਨਹੀਂ ਹੈਗਾ, ਗੰਨਾ ਜੰਮਣ ਲੱਗ ਗਿਆ। ਉਹ ਪਰਾਂ ਆਪਾਂ ਨੇ ਖੱਤੀਆਂ ਜਿਹੀਆਂ ਜਿਹੜੀਆਂ ਬੀਜੀਆਂ ਜੀਆਂ, ਲੜਾਈ ਹੋ ਰਹੀ ਸੀ ਗੰਨੇ ਦੀ ਬਿਜਾਈ ਪਿੱਛੇ, ਉਹਨਾਂ 'ਚ ਹੋ ਰਹੀ ਆ।
ਉਹਦੇ ਵਾ ਕੱਖ ਹੈ।
ਉਹ ਵੀ ਆਪਾਂ ਦੂਈ ਕਰ ਰਹੇ ਆ।
ਬਾ ਦੇਖ ਲਈ ਹੁਣ ਬਹੁਤ ਬਹੁਤ
ਬਸ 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 ਬਸ। ਹੂੰ ਝਟਪਟ ਕਰ ਰਹੇ ਆ ਉਹ ਵੀ। ਇਹਨੇ ਦੋ ਕੁ ਦਿਨ ਮਾ ਖਤਮ ਕਰ ਦੇਣਾ। ਇੰਨੇ ਨੂੰ ਫਿਰ ਅਸੀਂ ਸਾਂਭੇ ਲੈਣਾ ਗੰਨਾ ਜੰਮਿਆ ਹੋਇਆ ਗੜਾਈ ਨਾਲ।
ਇੰਨੇ ਤਾਂ ਤਰਫਾਲੀ
ਹੁਣ ਪਤਾ ਨਹੀਂ ਲੱਗਦਾ, ਨਹੀਂ ਤਾਂ ਫਿਰ ਅਸੀਂ ਹੋਲੀ ਘੁਮਾ ਦੇਣੇ।
ਤਰਫਾਲੀ ਚੱਕ ਲੈਣੀ ਫਿਰ ਇੰਨੇ ਨੂੰ, ਹੈ ਕਿ
ਹੂੰ ਨਹੀਂ ਤਾਂ ਕੋਹਲੀ ਘੁੰਮ ਜਾਣੀ ਤੀ, ਸਿਆੜਾਂ 'ਚ ਕੋਹਲੀ ਘੁੰਮਦੀ ਹੈ ਜਾਂ ਪਤਾ ਲੱਗਦਾ।
ਹਾਂ,
ਨਹੀਂ ਤਾਂ ਘਮਾਏ ਦੇਣ ਦੀ ਕੋਹਲੀ ਸਪਰੇ ਤਾਂ ਤਾਂ ਕਰਨ ਲੱਗੇ ਵੀ ਜਿਹੜਾ ਕੱਖ ਹੋ ਗਿਆ ਰੁਕ ਜਵੇ, ਐਨੇ ਨੂੰ ਗੰਨਾ ਜੰਮੇ ਹੋਣਾ, ਫਿਰ ਸਾਂਭ ਲੂੰਗੇ।
ਫੇਰ ਸਾਂਭ ਹੋ ਜਾਂਦਾ, ਫੇਰ ਸਿਆੜ ਵੀ ਦਿਖਣ ਲੱਗ ਜਾਂਦਾ ਫੇਰ ਨੂੰ,
ਨਹੀਂ ਹਾਂ, ਨਹੀਂ ਫਿਰ ਸਾਂਭ ਨਹੀਂ ਹੋਣੇ।
ਫੇਰ ਸਿਆੜ ਵੀ ਦਿਖਦਾ ਨਹੀਂ ਕੱਖ ਮਾ, ਸਿਆੜ ਵੀ ਨਹੀਂ ਦਿਖਦਾ ਫਾਲੀ ਘਮਾਉਣੇ ਨੂੰ।
ਹੂੰ, ਉਹੀ ਤਾਂ ਹੈ, ਤਾਂ ਹੀ ਤਾਂ ਕਰਦਾ ਕਾਲ ਨਹੀਂ ਕਰੀ, ਤਾਂ ਹੀ ਉੱਥੇ ਵੀ ਕਰੇ ਆਉਣੀ ਰੋਤਾਂ, ਕੱਲ੍ਹ ਨੂੰ ਕਰੂੰਗੇ ਉੱਥੇ ਸਵੇਰੇ।
ਹਾਂ, ਉੱਥੇ ਕੱਲ੍ਹ ਨੂੰ ਕਰਦੇ, ਗੰਨਾ ਜ਼ਿਆਦਾ ਜੰਮਦਾ ਆਉਣਾ, ਫੇਰ ਫੂਕਣਾ ਗੰਨਾ।
ਹੂੰ
ਕੱਲ੍ਹ ਨੂੰ ਕਰਦੇ, ਸਵੇਰੇ ਨੂੰ ਕਰ ਦਿੰਦੇ ਆ, ਹਵਾ ਨਹੀਂ ਹੁੰਦੀ ਸਵੇਰੇ ਸਾਜਰੀ।
ਹੂੰ
ਠੀਕ ਨਹੀਂ?
ਇਹਨੇ ਵੀਹ ਕੁ ਦਿਨ ਕੱਖ ਰੋਕ ਦੇਣਾ, ਐਨੇ ਨੂੰ ਗੰਨਾ ਜੰਮੇ ਆਉਣਾ
ਵੀਹ ਦਿਨ ਇਹਨੂੰ ਰੋਕਣਾ, ਵੀਹ ਦਿਨ ਮਾਸੀ ਵੀ ਵਿਹਲੇ ਹੋਣਾ ਗੰਨੇ ਦੇ ਇੱਧਰ ਤੇ ਇੱਧਰ ਹੀ ਆ, ਫਿਰ ਕਹਿੰਦਾ ਗੰਨੇ ਇੰਨੇ ਕਿੰਨੀ ਹੋਇਆ ਸੁਣਿਆ ਤੇ ਵਿਹਲੇ ਹੋ ਜੂਗੇ।
ਬਸ। ਹੂੰ
ਹਾਂ,
ਹੂੰ ਭਾਈਏ ਹਿੱਲਦੇ ਹੀ ਨਹੀਂ ਹਲੇ। ਤਾਰੂ ਵੀ ਵੇਤੀ ਸਾਨ ਸੋਹਣੀਆਂ ਕਣਕਾਂ।
ਕਣਕਾਂ ਦੀ ਫਸਲ ਸਾਰਿਆਂ ਦੀ ਵਧੀਆ ਇਸੋਂ, ਸਰੋਂ ਦੀ ਵਧੀਆ, ਸਰੋਂ ਬਹੁਤ ਘੱਟ ਹੈ ਇਸੋਂ, ਸਰੋਂ ਦਾ ਰੇਟ ਤੇਜ਼ ਹੋਊਗਾ।
ਹੂੰ
ਸਰੋਂ ਬਹੁਤ ਘੱਟ ਹੈ, ਜਿੰਨੀ ਕਹਦੇ ਉਨੀ ਘੱਟ ਹੈ।
ਵਧੀਆ ਚੱਲ, ਜ਼ਿਮੀਦਾਰ ਨੂੰ ਫਾਇਦਾ ਹੋਵੇ, ਕੋਈ ਵੀ ਫਸਲ ਹੈ।
ਹਾਂ, ਖਰਚਾ ਹੀ ਬਹੁਤ ਆ ਬਾਈ, ਖਰਚਾ ਹੀ ਬਹੁਤ ਹੁੰਦਾ ਹੈ ਕਿ ਨਹੀਂ?
ਹੂੰ ਹੂੰ
ਖਰਚਾ ਕਿਤੇ ਥੋੜਾ ਹੀ ਹੁੰਦਾ।
ਹੋਰ
ਹਰੀ ਦੀ ਗੋਭੀ ਨੂੰ ਹੁਣ ਫੁੱਲ ਪਿਆ ਇਹਨੂੰ।
ਮੈਨੂੰ ਤਾਂ ਪੈਣਾ ਹੀ ਆ ਲਫਾੜਾ। ਹਾਂ, ਮੈਂ ਹੁਣ ਦੇਖਾਂ ਦੁਬਾਰਾ।
ਲੈ
ਚੱਕੀ ਪੰਪ ਭਾਈ,
ਲਸਣ ਵੀ ਵਧੀਆ ਹਰੀ ਦਾ ਸਾਰੇ ਹੀ ਤਿੰਨ ਕਿਸਮ ਦਾ ਲਾਇਆ ਵੇ ਨੇ ਹੈ।
ਇਹ ਮਿਹਨਤ ਕਰੀ ਜਾਂਦਾ, ਮਿਹਨਤ ਨਾਲ ਆ ਸਾਰਾ ਕੁਛ।
ਹੋਰ ਪਰ ਕੱਖ ਹੋ ਗਿਆ ਸਾਲਾ, ਫੁੱਲ ਪੈ ਗਿਆ। ਆਹ ਦੇਖ ਇੰਨਾ ਪੈ ਗਿਆ, ਛੋਟਾ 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 ਹਲੇ ਲਾ ਜਾਣੀ ਪੰਜ ਸੱਤ ਦਿਨ ਉਤਰ ਲੱਗ ਜੂਗੀ ਵੀ ਇਹ, ਪੰਜ ਸੱਤ ਦਿਨ ਉਤਰ ਲੱਗ ਜੂਗੀ।
ਵਧੀਆ ਚੱਲ।
ਹਾਂ, ਆਹ ਦੇਖ ਲੈ ਗਠੇ ਦੀ ਪਨੀਰੀ ਘਰ ਦੀ ਬੀਜੀ ਵੀ ਸੀ ਸਾਲਾ, ਕੋਈ ਨਹੀਂ ਗਠਾ ਮਰਿਆ ਦੇਖ ਲੈ।
ਆ ਮੁੱਲ
ਹੈ ਕੋਈ ਨਹੀਂ ਗਠਾ ਮਰਿਆ ਤਾਂ ਟੌਪ ਤੇ ਖੜੇ ਆ ਦੇਖ ਲੈ। ਪੰਮੇ ਨਾਲ ਵਾਲੇ ਹੋਰੇ ਹੋ ਗਏ ਝੁਲਸ ਗਏ ਉੱਪਰ ਤੇ ਜਮੀ ਐਨ ਖੜਾ ਕੰਮ ਦਾ ਖੜਾ ਨਾਲੇ ਪੰਮੇ ਨਾਲ ਦੇ ਬਹੁਤ ਟਾਈਮ ਬਾਅਦ ਲਾਏ ਇਹਨਾਂ ਨੇ, ਪੂਰਾ ਹੋ ਗਿਆ। ਆ ਵੀ ਗੰਨਾ ਲੱਗ ਗਿਆ ਆਪਣਾ ਦੇਖਣ ਮਾੜਾ ਮਾੜਾ ਬਾਈ ਦੇ ਬਾਬੀ ਪਰਸੋਂ ਚੌਥੇ ਨੂੰ ਕਰਦੇ ਨਹੀਂ। ਆ ਦੇਖੋ ਆਏ ਆ ਲੱਗ ਖਰਨ ਲੱਗਿਆ।
ਹੋਰ ਨੇ ਕਹਾ ਪੰਜ ਪੰਪ ਲਾਤੇ ਮੈਂ।
ਹਾਂ
ਹਾਂ, ਇੱਕ ਪੰਪ ਦਾ ਢੱਕਣ ਕਸਾਇਆ ਤੇ ਤੇ ਉਹੀ ਢਿੱਲਾ, ਸਾਰੇ ਕੱਪੜੇ ਭਿਉਂ ਤੇ।
ਲੱਤ ਕਰ ਲੈ ਮਾਰ ਦੇਵਾਂ ਸਲਫ ਇਹਨੂੰ ਹੁਣ। ਚੱਲ ਦੇਖ ਪਹਿਲਾਂ ਫਾਂਟ ਦੇਖ, ਫਾਂਟ ਫਾਂਟ ਉੱਥੇ ਸਾ
ਇਹਨੂੰ ਸਾਲਾ ਸਲਫ ਵਾਲਾ ਹੀ ਚਾਹੀਦਾ, ਛੋਟੀ ਬੈਟਰੀ ਰੱਖੀ ਦੀ ਹੋਵੇ, ਸਲਫ ਵਾਲਾ ਹੀ ਚਾਹੀਦਾ
ਹੈਲੀਕਾਪਟਰ ਲਿਆਉਂਦੇ ਸਪਰੇਅ ਕਰਨੇ ਵਾਲਾ ਆਪਣਾ ਡੋਲ 'ਤੇ ਬੈਠ ਕੇ। ਓ ਇੱਥੇ ਜੇ ਦੇਖ ਕਿੱਥੇ ਗਿਆ ਤੂੰ, ਦੇਖ ਕਿੱਥੇ ਗਿਆ।
ਹੈ।
ਆ
ਚੱਲ ਤੂੰ ਹਾਂ ਹਾਂ ਹੈਂਡਲ ਮਾਰ ਮਾਰ ਕੇ ਦੇਖ ਲੈ।
ਲਾਇਆ ਬਈ ਅੱਧੀ ਕਿੱਕ ਜਾਮਾ ਸਟਾਰਟ ਰੇਸ ਦੇ ਲਾਈ ਦੀ ਮੜ ਜੀ ਹੁਣ।
ਚੱਲ।
ਇਹ ਪੰਪ ਸਪਰੇਅ ਬਹੁਤ ਵਧੀਆ ਕਰਦਾ, ਇਹ ਸਾਲੀ ਗੰਨ ਦਾ ਹੀ ਫਰਕ ਹੈ। ਕਿੱਥੇ ਆ? ਚੱਲ ਚੱਲ ਦੇਖ ਲੈ ਆਪਣਾ ਹੁਣ ਫਾਟ ਨਾ ਰਹਿ ਜਵੇ ਕਿਤੇ, ਭਈਆਂ ਵਾਲੀ ਕੰਮ ਹੋਵੇ। ਹਵਾ ਵੀ ਚੱਲਦੀ ਥੋੜੀ ਜਿਹੀ ਜ਼ਿਆਦਾ, ਇਹਨੂੰ ਗੌਰ ਰੱਖਣੀ ਪੈਂਦੀ ਹੈ ਵੀ ਘੱਟ ਘੱਟ ਇਹਨੇ ਜਦੇ ਇਕੱਠੀ ਕਰ ਦੇਣਾ ਜਿਹੜਾ ਹੋਇਆ ਨਾ ਅਗਲੇ ਨੇੜੇ ਆ ਗਏ ਇਹਨੇ। ਕਣਕ ਕੁਣਕ ਦੀ ਗੌਰ ਰੱਖਣੀ ਪੈਂਦੀ ਹੈ। ਐ ਕਣਕ ਨੂੰ ਪਾਣੀ ਛੱਡਿਆ ਹੋਇਆ ਭਾਈ ਆਪਾਂ ਨੇ ਇਹ ਮੋਟਰ ਝੱਲੀਆਂ ਵਾਲੀ ਤੇ ਮੈਂ ਭਰ ਜਾਣੀ ਘੰਟਾ ਮੋਟਰ ਚੱਲ ਗਈ। ਚੱਲ ਘਟਾਰਾਂ ਵੀ ਨਹਾਉਣ ਲੱਗਿਆ ਵੀ ਆ, ਮੀਂਹ ਪਿਆ ਨਹੀਂ ਹੈਗਾ, ਘਟਾਰਾਂ ਨੂੰ ਗਰਮੀ ਚੜ ਗਈ ਅੱਜ। ਆਹ ਪਾਤਾ ਇੱਧਰ ਇਹਨਾਂ ਨੇ ਪਾਣੀ ਲਾਇਆ ਹੋਣਾ ਕਣਕ ਨੂੰ, ਆ ਗੰਨੇ 'ਚ ਪਾਤਾ ਪਾਣੀ। ਚਲੋ ਲੈ ਮਿੱਤਰੋ, ਜਿਹਦੇ ਬੰਦੇ ਖੜਾਏ ਤੇ ਉਦੋਂ ਤਿੰਨ ਉਹ ਥੈਲੇ, ਮੁੜ ਕੇ ਸੂਰ ਨਹੀਂ ਆਇਆ ਉਰੇ। ਆਹ ਉਹਦੇ ਖੜਾਏ ਵੀ ਤਿੰਨ ਖੜਾਏ ਵੀ ਆ, ਮੁੜ ਕੇ ਸੂਰ ਨਹੀਂ ਆਇਆ ਉਰੇ। ਇੱਧਰ ਲਾਈ ਦੀ ਆਪਾਂ ਨਾ ਰੱਸੀ ਨਾ ਇੱਧਰ ਆਇਆ ਨਹੀਂ, ਰੱਸੀ ਟੁੱਟੀ ਵੀ ਹੁੰਦੀ। ਆਹ ਰੱਸੀ ਲਾਈ ਵੀ ਇਹਦੇ ਆਲੇ ਦੁਆਲੇ। ਆਹ ਬਸ ਰੇ ਜਾਣਾ ਇੱਕ ਪੰਪ ਨਾਲ, ਇਹਨਾਂ ਨਾਲੇ ਸਰ ਜਾਣਾ, ਸਰ ਜਾਣਾ ਬਸ ਇਹਦੇ ਨਾਲੇ ਹੁਣ ਇੱਕ ਨਾਲੇ। ਬੱਦਲ ਜਾ ਰਹੇ ਪਹਾੜਾਂ ਕਿੰਨੀ ਹੁਣ, ਇੱਧਰ ਹੋ ਗਿਆ ਸਾਫ਼, ਉਹ ਸਾਹਮਣੇ ਪਹਾੜ ਦਿਖਦੇ ਆ। ਇਹਦੇ ਮਾਨੀ ਹੁੰਦਾ ਜੀ, ਇਹ ਮੇਰਾ ਸਾਡਾ ਮੁੰਡਾ ਹੀ ਆ, ਸਪਰੇਅ ਕਰਦਾ ਹੀ ਆਉਂਦਾ। ਇਹੋ ਜਿਹਾ ਕੱਖ ਹੋ ਗਿਆ ਤਾਂ ਬਰੀਕ ਬਰੀਕ ਜਿਹਾ, ਸਾਰਾ ਹੀ ਇਹਨਾਂ ਨੂੰ ਫੂਕ ਦੇਣਾ। ਇਹਦੇ ਬਾਅਦ ਗੰਨੇ ਦੀ ਸਾਈਡ ਦਿਖੂਗੀ ਐਨ ਇੱਕਣਾ ਬਰੀਕ ਵੀ ਡੀਲਾ ਜਿਹਾ ਕੱਖ ਜਿਹਾ ਹੋ ਗਿਆ ਇਹਦਾ, ਸਭ ਚੱਕ ਦੇਣਾ ਇਹਨੇ ਹੁਣ।
ਉਧਰ ਤੇ ਹੀ ਆਵਾਂ।
ਉਧਰ ਤੇ ਆਇਆ, ਇੱਧਰ ਨੂੰ ਇਹਦੇ ਪਰ ਨਹੀਂ ਗਿਰੂਗੀ ਹੈਨਾ।
ਹੂੰ
ਆਏ ਘਰ ਤੇ ਕਣਕ ਤੇ ਬਚਾ ਕੇ ਲਿਆਈ ਹੁਣ।
ਮਾੜੀ ਮੋਟੀ ਤਾਂ ਹੁਣ ਜ਼ਰੂਰੀ ਹੈ।
ਆਹੋ ਇੱਕੇ ਬਾਂਟ ਆ ਬਸ, ਠੀਕ ਆ। ਮੈਂ ਤਾਂ ਡਾਮਾ ਪੀਪੀਆਂ ਤੇ ਢੱਕਣ ਫਿਰ।
ਮੈਂ ਵੀ ਤੁਹਾਨੂੰ ਸਰੋਂ ਦਿਖਾਉਂਦਾ ਤੇਲਾ ਹੈਗਾ ਕਿ ਨਹੀਂ ਹੈਗਾ ਇਹਦੇ ਪਰ। ਹੈਗਾ ਬਈ, ਭਰ ਗਿਆ। ਆਹ ਦੇਖੋ, ਇਹਦੇ ਪਰ ਹੁਣ ਸਪਰੇਅ ਹੁੰਦੀ ਹੈ। ਇਹ ਆਹ ਦੇਖ ਦੇ ਕਿੰਨਾ ਬੈਠਾ ਤੇਲਾ। ਲੈ ਇਹ ਸਾਲਾ ਕਰ ਦੂਗਾ ਖਤਮ ਹੁਣ, ਗਿਣਵੇਂ ਦਿਨਾਂ ਵੀ ਕਰ ਦੂ ਨਾਲੇ ਫਿਰ। ਲੈ ਪੈ ਗਿਆ ਤੇਲਾ ਇਹਨੂੰ, ਕਣਕਾਂ ਨੂੰ ਵੀ ਪਿਆ ਬਈ। ਹੁਣ ਸਪਰੇਅ ਕਰਨੀ ਚਾਹੀਦੀ, ਦੇਖ ਕਿਹੜੇ ਹਿਸਾਬ ਨਾਲ ਤੇਲਾ ਬੈਠਾ। ਸਪਰੇਅ ਚਾਹੀਦੀ ਹੈ ਕਰਨੀ ਹੁਣ। ਸਰੋਂ ਕੰਮ ਦੀ ਐ, ਸਰੋਂ ਦਾ ਰੇਟ ਵੀ ਵਧੀਆ ਰਹੂਗਾ। ਚਲ ਦੇਖਾਂ ਅਸਵੀਰ ਨੂੰ ਕਿਆ ਕਹਿੰਦਾ ਹੁਣ। ਤੇਲਾ ਪੈ ਗਿਆ ਭਾਈ, ਤੇਲਾ ਬਹੁਤ ਪਿਆ ਵੇ ਇਹਨੂੰ। ਆਹ ਦੇਖ ਭਰੀ ਪਈ ਐ। ਆ ਨਾਰਮਲੀ ਸਪਰੇਅ ਨਹੀਂ ਮਾਰ ਦੇਣਾ ਇਹ, ਜੇ ਹੋ ਜਵੇ ਕਿਤੇ। ਨਹੀਂ ਖਤਮ ਹੈ। ਬੱਲੇ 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 ਬੱਲੇ, ਲੈ ਜਾਂਦਾ ਥੱਲੇ ਨੂੰ ਇਹ ਨੱਠਿਆ ਹੁਣ। ਆ ਫਲੀ ਪੈ ਗਈ ਸਾਰੀ ਉਹ ਹੁਣ, ਜਿਹੜਾ ਹੁਣ ਉੱਪਰ ਦਾ ਫੁੱਲ ਨੂੰ ਉਹਨੂੰ ਪੈ ਗਿਆ, ਬਸ ਹੁਣੀ ਪਿਆ ਅਖੀਰ ਜਿਵੇਂ ਆ ਕੇ। ਹੂੰ ਚੱਲ ਭਾਈ ਹੋ ਗਈ, ਆ ਜਾ ਆ ਜਾ ਹੁਣ।
ਲੋ ਜੀ ਬਾਈ, ਨਿਬੜ ਗਿਆ ਕੰਮ।
ਹੂੰ ਨਿਬੜ ਗਿਆ ਕੰਮ, ਖਿੱਚਤਾ ਕੰਮ ਵਧੀਆ।
ਹੂੰ
ਹੁਣ ਹੋ ਗਈ ਸਪਰੇਅ ਦੇ ਪਰ, ਹੁਣ ਕੱਲ ਨੂੰ ਕਰੂੰਗੇ ਉੱਥੇ, ਠੀਕ ਨਹੀਂ?
ਚਾਲੂ ਕਰ ਦੂੰਗੇ ਤਾਂ। ਹੂੰ ਕੱਲ ਦੋ ਕਿੱਲਿਆਂ ਪਰ ਉੱਧਰ ਕਰ ਦੂੰਗੇ, ਆ ਡੇਢ ਕਿੱਲੇ ਪਰ ਪਰਸੋਂ ਚੌਥੇ ਤੱਕ ਕਰ ਦੂੰਗੇ।
ਲਾਈਟ ਦਾ ਕਰ ਪਤਾ ਮੰਡਮਾ ਆਈ ਕਿ ਨਹੀਂ ਆਈ
ਮਾੜਾ ਜਿਹਾ ਹੋ ਜਾਵੇ ਕੱਖ, ਹਲੇ ਹੈ ਨਹੀਂ ਕੱਖ ਹੀ ਚ, ਮੈਂ ਦੇਖ ਲਿਆ ਮਾੜਾ।
ਇਹਦੇ ਪਤਾ ਪਰਸੋਂ ਚੌਥ ਪਰਸੋਂ ਕੱਖ ਹੈਗਾ ਹੈਗਾ ਮਾੜਾ ਮਾੜਾ ਨਿਕਲਦਾ, ਫਿਰ ਗੰਨਾ ਜੰਮਿਆ ਹੋਣਾ ਹੁਣੀ ਹੁਣੀ ਜੇ ਹੁਣੀ ਹੈ।
ਹੂੰ ਕਰ ਦੂੰਗਾ ਕਦੇ ਨੂੰ।
ਥੋੜੀ ਜਿਹੀ ਘੱਟ ਹੀ ਰੱਖ ਕੇ ਕਰ ਦਵੇ, ਜਿਹੜਾ ਵਿਛਾਈ ਦਾ ਬੂਟਾ ਉਹ ਮਰ ਜੂਗਾ। ਮੰਡਮਾ ਕਰ ਲਾਈਟ ਦਾ ਪਤਾ ਕਰ, ਫਿਰ ਨੱਕੇ ਕਰੇ ਆਉਂਗੇ।
ਹੂੰ
ਮੈਂ ਮੇਰਾ ਅੱਧੇ ਘੰਟੇ ਦਾ ਕੰਮ ਹੈ
ਕਰਦਾ ਮੈਂ ਪਤਾ।
ਹੈ ਉੱਥੇ ਲਾ ਦੂੰਗੇ, ਪਾਣੀ ਛੱਡ ਦੂੰਗੇ ਰਾਤ ਨੂੰ, ਠੀਕ ਨੀ?
ਆਹੋ, ਕਣਕ ਦਾ ਬਹੁਤ ਟੌਪ ਦੀ ਆ ਇਹ ਹੈਂ।
ਕਣਕ ਤਾਂ ਟੌਪ ਦੀ ਖੜੀ ਐ, ਪਾਣੀ ਮੰਗਦੀ ਆ ਬਾਈ ਕਣਕਾਂ, ਹੁਣ ਕਰੇ ਵੀ ਗਿਆ ਪਾਣੀ ਮੰਗਦੀ ਆ। ਆਹ ਤਾਂ ਉੱਚੇ ਖੇਲੇ ਨੇ ਤਾਂ ਹੁਣ ਪੀ ਜਾਣਾ, ਸਵੇਰੇ ਪਾਣੀ ਨੀ ਲੱਜਣਾ।
ਇਹ ਛੇ ਸੌ ਸਤੱਤਰ ਵੀ ਜਾ
ਪਤਾ ਨਹੀਂ ਤੈਨੂੰ ਇਹ ਬੀਜਾਂ ਦਾ ਤੈਨੂੰ ਇਹ ਪਤਾ ਹੈ।
ਕਾਲੇ ਚਾਚੇ ਨੇ ਦਿੱਤਾ ਤਾਂ ਪਤਾ ਨਹੀਂ ਕਿਹੜਾ ਇਹ।
ਹਾਂ ਬਈ ਇਹ ਸਾਲੇ ਕੁਛ ਨਹੀਂ ਯਾਰ, ਹੋਲੀ ਦੇ ਬਾਅਦ ਇਹਨਾਂ ਨੇ, ਮੈਂ ਕਹਿੰਦਾ ਦੇਖ ਇੱਧਰ ਹੈ ਬਈਆਂ ਨੇ ਹੋਲੀ ਦੇ ਬਾਅਦ ਕਿੰਨਾ ਨੁਕਸਾਨ ਕਰਿਆ ਆਪਣੇ ਇਹਨਾਂ ਨੇ।
ਹੂੰ ਲੱਖ ਰੁਪਏ।
ਚਾਰ ਪਰਚੀਆਂ ਮਰ ਗਈਆਂ ਇਹਨਾਂ ਦੀਆਂ ਵੀ ਸਾਲੇ ਦੋ ਸ਼ਾਮ ਨੂੰ ਪੀਓ ਬੋੜਾ ਪੈ ਕੇ ਹੈਗੇ, ਹੋਲੀ ਮਾ ਕੇ ਪਾਸੇ ਹੋ।
ਹੂੰ
ਹੁਣ ਅੱਧੇ ਉੱਠੇ ਅੱਧੇ ਉੱਠੇ ਨਹੀਂ ਹੈਗੇ।
ਹੂੰ
ਰੋਟੀ ਪਕਾਉਣ ਵਾਲਾ ਲਾਂਗਰੀ ਵੀ ਅੱਜ ਬਸ ਗਿਆ ਬਈ ਸਰਿਆ ਬਈ ਹੈ, ਉਹ ਅੱਜ ਵੀ ਸ਼ਰਾਬੀ ਹੈ ਲਾਂਗਰੀ।
ਤਿੰਨ ਦਿਨ ਹੁਣ ਸਵੇਰ ਦੇ ਤਿੰਨ ਬੰਦੇ ਆਏ ਹੋਏ ਆ, ਚਾਲੀ ਭਰੀਆਂ ਉਹ ਵੀ ਨਹੀਂ ਹੋਈਆਂ।
ਤਿੰਨ ਬੰਦੇ ਪੰਜਾਹ ਵਜੇ ਘੜੀ ਆਉਂਦੀਆਂ ਮਸੀ, ਉਹ ਵੀ ਕਿੱਥੇ, ਉਹ ਵੀ ਧੱਕੇ ਨਾਲ ਚੱਲਦੇ ਹੋਣੇ ਮਾੜੇ ਮੋਟੇ।
ਹੂੰ ਕੱਲ ਕੁੱਲੂ ਹੋਣਗੇ ਕਾਇਮ ਹੁਣ।
ਇਹਨਾਂ ਦਾ ਸਾਡਾ ਗੂੰਗਾ ਠੀਕ ਰਿਹਾ ਬੋਲਾ ਹੈ।
ਬੋਲੇ ਨੇ ਘੱਟ ਪੀਤੀ ਨਾ, ਸਾਲਿਆਂ ਨੇ ਪੀਤੀ ਬਹੁਤ ਆ।
ਹੁਣ ਅੱਜ ਇੰਦਰ ਕਹਿੰਦਾ ਤਾਂ ਕਹਿੰਦਾ ਤੇ ਕਿੰਨਾ ਖਰਚਾ ਹੋਇਆ, ਕਹਿੰਦਾ ਸਰਦਾਰ ਜੀ, ਕਹਿੰਦਾ ਚਾਰ ਤਾਂ ਪਰਚੀਆਂ ਮਰ ਗਈਆਂ ਸਾਡੀਆਂ, ਕਹਿੰਦਾ ਜਿਹੜਾ ਵੀਹ ਹਜ਼ਾਰ ਰੁਪਏ ਸਾਡਾ ਊਂ ਲੱਗਿਆ ਤੀਹ ਉਹ ਲੱਗ, ਕਹਿੰਦਾ ਪੰਜਾਹ ਸੱਠ ਹਜ਼ਾਰ ਚ ਹੋਲੀ ਪੈ ਗਈ ਸਾਡੀ।
ਹੂੰ ਹੂੰ ਬਾਰਾਂ ਚੌਵੀ ਛੱਤੀ ਅੜਤਾਲੀ ਹਜ਼ਾਰ ਰੁਪਈਆ ਦਾ ਪਰਚੀਆਂ ਦਾ ਮਾਰ ਗਏ।
ਉਹੀ ਕਹਿੰਦਾ ਪੰਜਾਹ ਨਾ ਪੰਜਾਹ ਹਜ਼ਾਰ ਚ ਸਾਨੂੰ ਪਰਚੀਆਂ, ਕਹਿੰਦਾ ਹੋਲੀ ਪਈ ਐ।
ਹੂੰ ਪੰਜਾਹ ਤੇ ਉੱਪਰੇ ਪੈ ਗਈ, ਸੱਠ ਸੱਤਰ ਚ ਪੈ ਗਈ।
ਅਜੇ ਤੇ ਕੱਲ੍ਹ ਨੂੰ ਸਾਰੇ ਉੱਠੂਗੇ ਤਾਂ ਐ ਖਬਰੇ ਬਦਲਣਾ ਹੀ ਆ ਰੋਜ਼ ਕੰਮ।
ਚੱਲ ਠੀਕ ਆ, ਮੈਂ ਚੱਲਿਆ ਹੁਣ, ਦੇਖਦੇ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਸਵੇਰ ਨੂੰ।
ਠੀਕ ਆ ਜੀ ਬਾਈ, ਫਿਰ ਮਿਲਦੇ ਆ।
ਹਾਂ ਆ ਫੜ ਲੈ ਦਵਾਈ ਲੈ ਜਾ।